ਬਾਈ ਜੀ ਹੋਰੀ ਨੌ ਨੌ ਮਹੀਨੇ ਸਮੁੰਦਰ ਦੇ ਵਿੱਚ ਰਹਿੰਦੇ ਆ, ਨੇਵੀ ਦੇ ਵਿੱਚ ਜੌਬ ਕਰਦੇ ਆ ਆਪਣੀ।
ਕਿ ਸ਼ੁਰੂ ਤੋਂ ਬਾਪੂ ਜੀ ਪੜ੍ਹਾਉਂਦੇ ਰਹੇ ਆ ਜੀ ਸਾਨੂੰ।
ਅੱਛਾ ਜੀ।
ਸਕੂਲ ਮਾ ਜਾਂਦੇ ਜਦ ਵੀ ਪੜ੍ਹਾਵਾਂਦੇ ਜੀ, ਬਾਪੂ ਜੀ ਤੋਂ ਹੀ ਸਾਰਾ ਕੁਛ ਸਿੱਖਿਆ ਜੀ ਇਹਨਾਂ ਨੇ ਹੀ ਪੜ੍ਹਾਏ ਆ ਇਹਨਾਂ।
ਅੱਛਾ ਜੀ।
ਡੈਡੀ ਉਹਨਾਂ ਨੇ ਤਾਂ ਚਲੋ ਕੰਮ ਕਰਿਆ ਜੀ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਤਾਂ ਕਈ ਵਾਰੀ ਕਿਹੜਾ ਪੇਪਰ ਹੈ ਮੇਰਾ, ਕਿਹੜੇ ਮੈਂ ਪਾਸ ਹੋ ਗਿਆ, ਕਿਹੜੇ ਫੇਲ, ਬਾਪੂ ਜੀ ਨੂੰ ਹੀ ਪਤਾ ਤਾ ਜੀ ਸਾਰਾ ਕੁਛ।
ਅੱਛਾ ਜੀ।
ਹਾਂਜੀ, ਜਿੱਦਾਂ ਮੈਂ ਹੁਣ ਸੈਕਿੰਡ ਅਫਸਰ ਹਾਂ, ਮੇਰੇ ਅੰਡਰ ਆਉਂਦਾ ਨੈਵੀਗੇਸ਼ਨ ਅਤੇ ਮੈਡੀਕਲ, ਉੱਥੇ ਮੈਡੀਕਲ ਵੀ ਮੇਰੇ ਅੰਡਰ ਹੀ ਆਉਂਦਾ ਜੀ।
ਹਾਂਜੀ। ਅੱਛਾ ਜੀ। ਉੱਥੇ ਜਹਾਜ਼ ਦੇ ਵਿੱਚ ਹੀ ਕ੍ਰਿਕਟ ਖੇਲ ਰਹੇ ਆ ਵੀ ਐਡੇ ਐਡੇ ਜਹਾਜ਼ ਹੁੰਦੇ ਵਿੱਚ ਕ੍ਰਿਕਟ ਚੱਲ ਰਹੀ ਹੁੰਦੀ ਹੈ। ਸਮੁੰਦਰ ਦੇ ਵਿੱਚ ਵੀ ਚੱਲਦਾ ਇੰਟਰਨੈਟ।
ਬਟ ਸਾਨੂੰ ਉੱਥੇ ਲਿਮਟਿਡ ਇੰਟਰਨੈਟ ਮਿਲਦਾ ਜੀ ਕਿ ਹਾਂ ਤੁਹਾਨੂੰ ਅੱਜ ਹਰੇਕ ਬੰਦੇ ਨੂੰ ਦੋ ਸੌ ਐਮ ਬੀ ਪਰ ਡੇ ਜਾਂ ਪੰਜ ਸੌ ਐਮ ਬੀ ਪਰ ਡੇ ਇੱਦਾਂ ਜੀ, ਸੈਟਲਾਈਟ ਨਾਲ ਚੱਲਦਾ ਸਾਰਾ ਕੁਛ।
ਅੱਛਾ ਜੀ। ਇਹ ਵੀ ਜ਼ਰੂਰੀ ਹੈ, ਕਈ ਵਾਰ ਇਦਾਂ ਵੀ ਹੁੰਦਾ ਨਾ ਬੰਦਾ ਉੱਥੇ ਜਹਾਜ਼ ਚੱਲ ਰਿਹਾ, ਬੰਦਾ ਫਿਲਮਾਂ ਦੇਖਣ ਲੱਗ ਜੇ।
ਹਾਂਜੀ ਹਾਂਜੀ, ਜਿੱਦਾਂ ਸਮਝ ਲਓ ਕੋਈ ਬੰਦਾ ਨੈਵੀਗੇਸ਼ਨ ਕਰ ਰਿਹਾ, ਮੈਂ ਨੈਵੀਗੇਸ਼ਨ ਕਰ ਰਿਹਾ, ਬਾਕੀ ਸਾਰੇ ਬੰਦੇ ਰਾਤ ਨੂੰ ਸੁੱਤੇ ਪਏ, ਉਹ ਸਾਰਿਆਂ ਦੀ ਜਾਨ ਮੇਰੇ ਹੱਥ 'ਚ ਹੈ ਨਾ ਜੀ।
ਹਾਂ
ਕਿਉਂਕਿ ਟਰੈਫਿਕ ਹੁੰਦੀ ਹੈ ਪਾਣੀ 'ਚ ਵੀ ਇੱਦਾਂ ਹੀ ਟਰੈਫਿਕ ਹੁੰਦੀ ਹੈ ਜਿੱਦਾਂ ਆਪਣੇ ਸੜਕਾਂ 'ਤੇ ਟਰੈਫਿਕ ਹੈ ਜੀ। ਦੂਜੇ ਜਹਾਜ਼ ਵੀ ਆ ਰਹੇ, ਅਸੀਂ ਇਕੱਲੇ ਤਾਂ ਚੱਲ ਨਹੀਂ ਰਹੇ।
ਹਾਂ ਹਾਂ ਨਾ, ਰਡਾਰ ਤੇ ਪਤਾ ਲੱਗਦਾ ਹੋਣਾ।
ਸਾਰਾ ਸਾਰਾ ਕੁਛ ਹੈ ਜੀ, ਹਰੇਕ ਟੈਕਨੀਕ ਹੈ ਜੀ ਉੱਥੇ, ਹਰੇਕ ਚੀਜ਼ ਦਾ, ਹਰੇਕ ਇਕਿਪਮੈਂਟ ਹੈ ਜੀ, ਹਰ ਚੀਜ਼ ਦਾ।
ਹੂੰ।
ਮਤਲਬ ਆਪਣਾ ਜਿੱਦਾਂ ਮੌਸਮ ਵੀ ਖਰਾਬ ਹੋ ਜਾਂਦਾ, ਸੀ ਰਫ ਹੋ ਜਾਂਦਾ, ਪਰ ਹੌਲੀ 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 ਜਦੋਂ ਆਦਤ ਬਣ ਜਾਂਦੀ ਹੈ, ਉਹੀ ਚੌਵੀ ਪੱਚੀ ਬੰਦੇ ਹੈ ਜਿਹੜੇ ਜਹਾਜ਼ 'ਚ ਰਹਿ ਰਹੇ ਹੈ, ਉਹਨਾਂ ਨੇ ਹੀ ਕੰਮ ਕਰਨਾ ਹਰ ਰੋਜ਼, ਉਹਨਾਂ ਨੂੰ ਹੀ ਮਿਲਣਾ ਅਤੇ ਉੱਥੇ ਹੀ ਕੰਮ ਕਰਨਾ, ਉੱਥੇ ਹੀ ਰਹਿਣਾ, ਉੱਥੇ ਹੀ ਸੌਣਾ, ਉੱਥੇ ਹੀ ਖਾਣਾ।
ਹਾਂ ਹਾਂ।
ਪਰ ਆਪਣੀ ਰੂਟੀਨ ਇੱਕ ਰਹਿੰਦੀ ਹੈ ਵੀ ਹਾਂ ਆਫ ਡਿਊਟੀ ਦੇ ਟਾਈਮ ਆਪਣੇ ਰੂਮ 'ਚ ਜਾ ਕੇ ਇੱਕ ਵਾਰ ਇੱਕ ਵਾਰ ਇੱਕ ਬਾਣੀ ਜ਼ਰੂਰ ਪੜ੍ਹੀਏ ਦਿਨ 'ਚ।
ਅੱਛਾ ਜੀ, ਜਹਾਜ਼ ਦੇ ਵਿੱਚ ਵੀ?
ਹਾਂਜੀ ਹਾਂ ਹਾਂਜੀ ਹਾਂਜੀ ਹਾਂ।
ਕਿਆ ਬਾਤ ਹੈ ਜੀ।
ਮੰਨ ਲਓ ਪੰਜ ਬੰਦੇ ਅਸੀਂ ਇੰਡੀਆ ਤੋਂ ਹੈ, ਪੰਜ ਬੰਦੇ ਰਸ਼ੀਅਨ ਹੈ, ਉਹਨਾਂ ਨੇ ਉਸੇ ਹਿਸਾਬ ਨਾਲ ਖਾਣਾ ਬਣਾਉਣਾ ਹੁੰਦਾ ਫਿਰ।
ਆਪ ਆਪ ਨਹੀਂ ਤੜਕਾ ਲਾ ਸਕਦੇ ਹੈ ਵੀ ਕਹੇ ਮੈਂ ਲਾਉਂਗਾ ਤੜਕਾ ਯਾਰ?
ਪੜ੍ਹਿਆ ਤਾਂ ਜੀ ਮੈਂ ਇੱਥੇ ਹੀ ਬੜਾ, ਪਹਿਲਾਂ ਪਿੰਡ 'ਚ ਪੜ੍ਹਿਆ, ਫਿਰ ਆਪਣਾ derabassi ਸਰਵਹਿਤਕਾਰੀ ਸਕੂਲ ਹੈ ਜੀ, ਉਹਦੇ 'ਚ ਪੜ੍ਹਿਆ ਮੈਂ।
ਹਾਂ
ਕਿਸੇ ਟਾਈਮ ਇੱਦਾਂ ਹੁੰਦਾ ਹਰ ਕੋਈ ਬੰਦਾ ਸੋ ਰਿਹਾ, ਮੈਂ ਡਿਊਟੀ 'ਤੇ ਹਾਂ, ਉਸ ਟਾਈਮ ਕਈ ਵਾਰ ਕੰਮ ਘੱਟ ਹੁੰਦਾ, ਕਈ ਵਾਰ ਕੰਮ ਵੱਧ ਹੁੰਦਾ, ਤਾਂ ਉਸ ਟਾਈਮ ਹੁੰਦਾ ਕਿ ਹਾਂ ਨਹੀਂ ਇਸ ਟਾਈਮ ਪਾਠ ਕਰ ਲਈਏ।
ਹਾਂ। ਵੈਸੇ ਉੱਥੇ ਇਹ ਇਹ ਤਾਂ ਹੈਗਾ ਵੀ ਤੁਹਾਨੂੰ ਕੋਈ ਡਿਸਟਰਬ ਕਰਨ ਵਾਲਾ ਵੀ ਨਹੀਂ ਹੁੰਦਾ ਅਤੇ ਤੁਸੀਂ ਸਿੱਧੇ ਰੱਬ ਨਾਲ ਹੀ ਗੱਲਾਂ ਕਰਦਾ ਬੰਦਾ, ਹੈ ਨਾ? ਵੀ ਤੁਸੀਂ ਪਹਿਲਾਂ ਹੀ ਸੋਚ ਕੇ ਚੱਲ ਰਹੇ ਸੀ ਜਾਂ ਕਿਹਨੇ ਗਾਈਡ ਕੀਤਾ ਤੁਹਾਨੂੰ ਵੀ ਇੱਧਰ ਜਾਣਾ? ਉਹ ਪ੍ਰੋਸੀਜਰ ਥੋੜ੍ਹਾ ਜਿਹਾ ਦੱਸੋ ਤਾਂ ਕਿ ਕਿਸੇ ਹੋਰ ਦੀ ਵੀ ਮਦਦ ਹੋ ਸਕੇ, ਕੋਈ ਹੋਰ ਵੀ ਸਾਡਾ ਪਿੰਡ ਦੇ ਵਿੱਚ ਪੜ੍ਹਨ ਵਾਲਾ ਮੁੰਡਾ ਉੱਥੇ ਤੱਕ ਪਹੁੰਚ ਸਕੇ।
ਸਿਕਸਟੀ ਟੂ 'ਚ ਮੈਂ ਭਰਤੀ ਹੋ ਗਿਆ ਫੌਜ ਮਾ ਐਜ ਏ ਕਲਰਕ।
ਅੱਛਾ ਜੀ।
ਤਿੰਨ ਲੜਾਈਆਂ ਲੜੀ, ਨੌ ਮੇਰੇ ਪਾਸ ਮੈਡਲ ਹੈ।
ਅੱਛਾ ਜੀ। ਹਾਂਜੀ।
ਮੈਂ ਵੀ ਫੌਜ ਵਿੱਚ ਬਾਣੀ ਪੜ੍ਹਿਆ ਕਰਦਾ ਸੀ, ਪੰਜ ਬਾਣੀ। ਹੁਣ ਮੇਰੇ ਅੱਠ ਬਾਣੀਆਂ ਕੰਠ ਹੈ।
ਅੱਠ ਬਾਣੀਆਂ ਕੰਠ ਨੇ।
ਹਾਂਜੀ।
ਇਹ ਫਿਰ ਤੇਲ ਦੇ ਟੈਂਕਰ ਜਿੱਦਾਂ ਅਸੀਂ ਤਾਂ ਸੁਣਦੇ ਹਾਂ ਵੀ ਹੁਣ ਜਿੱਦਾਂ ਇੰਡੀਆ ਉਹ ਰਸ਼ੀਆ ਤੋਂ ਲੈ ਰਿਹਾ ਤੇਲ, ਹੈ ਨਾ, ਇੱਧਰ ਗਲਫ ਕੰਟਰੀਜ਼ ਦੇ ਵਿੱਚ ਵੀ ਤੇਲ ਨਿਕਲਦਾ ਹੈਗਾ, ਕਿ ਕੀ ਉਹ ਇੰਡੀਆ ਨੂੰ ਸਪਲਾਈ ਹੁੰਦਾ ਜਾਂ ਹੋਰ ਕੰਟਰੀਜ਼ ਨੂੰ ਸਪਲਾਈ ਹੁੰਦਾ ਜੀ?
ਕੋਈ ਹਿੰਦੀ ਦੇ ਸਿੱਖ ਗਿਆ ਮੇਰੇ ਕੋਲੋਂ, ਪੰਜਾਬੀ ਦੇ ਸਿੱਖ ਗਿਆ, ਮੈਂ ਕਿਸੇ ਕੋਲੋਂ ਅਰਬੀ ਦੇ ਸਿੱਖ ਗਿਆ ਜਾਂ ਕੋਈ ਰਸ਼ੀਅਨ ਦੇ ਸਿੱਖ ਗਿਆ।
ਠੀਕ ਹੈ।
ਪਰ ਇੱਕ ਕਾਮਨ ਲੈਂਗੁਏਜ ਹੈ ਜਿਹੜੀ ਉਹ ਇੰਗਲਿਸ਼ ਹੁੰਦੀ ਹੈ ਜੀ, ਉਹ ਇੰਗਲਿਸ਼ 'ਚ ਹੀ ਸਾਰੇ ਗੱਲ ਕਰਦੇ ਆ, ਕਿਉਂਕਿ ਇੰਟਰਨੈਸ਼ਨਲ ਜੋਬ ਹੈ ਜੀ, ਉੱਥੇ ਇੰਗਲਿਸ਼ 'ਚ ਹੀ ਗੱਲ ਕਰੂੰਗੇ।
ਹਾਂ।
ਹੁਣ ਮੈਂ ਛੁੱਟੀ 'ਤੇ ਆਇਆ ਹੋਇਆ ਸੀ ਅਤੇ ਗੁਰਦੁਆਰਾ ਸਾਹਿਬ ਆਪਣਾ ਬਾਬਾ ਜੀ ਸੰਥਿਆ ਦਿੰਦੇ ਆ।
ਤੁਸੀਂ ਕਿਹਾ ਕਿ ਤੁਸੀਂ ਕਿਸੇ ਨੂੰ ਨਹੀਂ ਕਹਿੰਦੇ ਕਿ ਤੂੰ ਕੇਸ ਰੱਖ।
ਨਹੀਂ, ਇਹ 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 ਵੀ ਨਹੀਂ ਗੱਲ ਹੈਗੀ, ਪਰ ਇਹ ਆ ਵੀ ਕਹਿਣ ਦਾ ਤਰੀਕਾ ਹੁੰਦਾ, ਜਿਹੜਾ ਜੁੜ ਜੂਗਾ, ਜਿਹੜਾ ਜਿਹਨੇ ਅੰਮ੍ਰਿਤ ਵੇਲਾ ਸਾਂਭ ਲਿਆ, ਤੇ ਕੀ ਪਤਾ ਕਦੋਂ ਚਿਣਗ ਜਾਗ ਪੈਣੀ ਇਹਨਾਂ ਦੇ ਅੰਦਰ।
ਹਾਂ।
ਹਾਂਜੀ ਬਿਲਕੁਲ, ਹੁਣ ਤਾਂ ਦਿਲ ਕਰਦਾ ਜੀ ਵੀ ਕਿਸੇ ਦਿਨ ਮਿਸ ਹੀ ਨਾ ਕਰੀਏ ਜੀ, ਵੀ ਹਰ ਰੋਜ਼ ਆਈਏ।
ਅੱਛਾ ਜੀ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਸ ਵਕਤ ਡੇਰਾਬੱਸੀ ਦੇ ਅਮਲਾਲਾ ਪਿੰਡ ਦੇ ਵਿੱਚ ਮੌਜੂਦ ਹਾਂ ਔਰ ਮੇਰੇ ਨਾਲ ਇੱਥੇ ਬੜੀ ਪਿਆਰੀ ਸ਼ਖਸੀਅਤ ਮੌਜੂਦ ਹੈ ਜੋ ਤੁਹਾਨੂੰ ਵੀ ਇੰਸਪਾਇਰ ਕਰੂਗੀ। ਮੇਰੇ ਨਾਲ ਇੱਥੇ ਬਾਪੂ ਜੀ ਮੌਜੂਦ ਨੇ ਅਤੇ ਨਾਲ ਬਾਪੂ ਜੀ ਦਾ ਪੋਤਰਾ ਮੌਜੂਦ ਹੈ ਵੀਰ ਅਮਰਿੰਦਰ ਸਿੰਘ। ਅਤੇ ਬਾਪੂ ਜੀ ਨੰਬਰਦਾਰ ਨੇ ਡੇਰਾਬੱਸੀ ਦੇ ਅਤੇ ਬਾਈ ਜੀ ਹੋਰੀ ਨੇਵੀ ਦੇ ਵਿੱਚ ਜੋਬ ਕਰਦੇ ਆ ਆਪਣੀ। ਛੇ ਛੇ ਮਹੀਨੇ, ਅੱਠ ਅੱਠ ਮਹੀਨੇ, ਨੌ ਨੌ ਮਹੀਨੇ ਸਮੁੰਦਰ ਦੇ ਵਿੱਚ ਰਹਿੰਦੇ ਆ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਸੰਥਿਆ ਵੀ ਲੈ ਰਹੇ ਆ ਨਾ। ਮੈਂ ਵੀਰ ਨੂੰ ਮਿਲਿਆ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਸੰਥਿਆ ਲੈਂਦੇ ਹੋਏ ਨਾ, ਅਤੇ ਮੈਂ ਬੜਾ ਇੰਸਪਾਇਰ ਹੋਇਆ ਅਤੇ ਉਸ ਤੋਂ ਬਾਅਦ ਮੈਂ ਹੋਰ ਜ਼ਿਆਦਾ ਇੰਸਪਾਇਰ ਹੋਇਆ ਜਦੋਂ ਵੀਰ ਨੇ ਮੈਨੂੰ ਦੱਸਿਆ ਕਿ ਮੈਂ ਇੱਦਾਂ ਕਰਕੇ ਮੇਰੀ ਜੋਬ ਤਾਂ ਇਹ ਆ ਵੀ ਸਮੁੰਦਰ ਦੇ ਵਿੱਚ ਮੈਂ ਨੇਵੀ ਦੇ ਵਿੱਚ ਕੰਮ ਕਰਦਾ। ਵੀਰੇ, ਇਹ ਜਿਹੜੀ ਪਹਿਲਾਂ ਤਾਂ ਮੈਨੂੰ ਇਹ ਇਹ ਦੱਸੋ ਤੁਹਾਡੀ ਇਹ ਜਿਹੜੀ ਸ਼ੁਰੂਆਤ ਹੋਈ ਹੈ ਹੈ ਨਾ, ਅੱਜ ਮੈਂ ਤੁਹਾਨੂੰ ਇੱਥੇ ਮਿਲਿਆ, ਮੈਂ ਬੜਾ ਇੰਸਪਾਇਰ ਹੋਇਆ ਨਾ। ਆਪਣੇ ਕੰਮ ਬਾਰੇ ਪਹਿਲਾਂ ਉੱਥੇ ਅਸੀਂ ਉੱਥੋਂ ਸਟਾਰਟ ਕਰੀਏ ਜੀ, ਤੁਸੀਂ ਕਿੱਥੇ ਪੜ੍ਹੇ ਹੋ ਅਤੇ ਕਿੱਦਾਂ ਤੁਸੀਂ ਫਿਰ ਨੇਵੀ ਦੇ ਵਿੱਚ ਪਹੁੰਚ ਗਏ?
ਪੜ੍ਹਿਆ ਤਾਂ ਜੀ ਮੈਂ ਇੱਥੇ ਹੀ ਬਣਾ, ਪਹਿਲਾਂ ਪਿੰਡ 'ਚ ਪੜ੍ਹਿਆ, ਫਿਰ ਆਪਣਾ ਡੇਰਾਬੱਸੀ ਸਰਵਹਿਤਕਾਰੀ ਸਕੂਲ ਹੈ ਜੀ, ਉਹਦੇ 'ਚ ਪੜ੍ਹਿਆ ਮੈਂ।
ਹਾਂ, ਅੱਛਾ ਜੀ।
ਉਸ ਤੋਂ ਬਾਅਦ ਫਿਰ ਜੋ ਮਤਲਬ merchantnavy ਦੇ ਰਿਗਾਰਡਿੰਗ ਜੋ ਹੁੰਦੀ ਹੈ ਟ੍ਰੇਨਿੰਗ, ਉਹ ਬੰਬੇ ਕੀਤੀ ਹੈ ਜੀ ਮੈਂ।
ਹਾਂ, ਅੱਛਾ ਜੀ।
ਫਿਰ ਉਸ ਤੋਂ ਬਾਅਦ ਫਿਰ ਮੈਂ ਇਨੀਸ਼ੀਅਲੀ ਜਦੋਂ ਜੋ ਹੈ ਜੁਆਇਨ ਕੀਤਾ, ਫਿਰ ਉਹ ਆਊਟ ਆਫ ਕੰਟਰੀ, ਮਤਲਬ ਬਾਹਰ ਤੋਂ ਕੀਤਾ ਜੀ, ਗਲਫ ਕੰਟਰੀਆਂ ਤੋਂ ਜਾਂ ਆਪਣਾ ਇੱਧਰ ਯੂਰਪ ਤੋਂ।
ਅੱਛਾ ਜੀ। ਅੱਛਾ ਜੀ।
ਉਹ ਫਿਰ ਬੈਕ ਟੂ ਬੈਕ ਉੱਦਾਂ ਜਿੱਦਾਂ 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 ਅੱਗੇ ਵੱਧਦੇ ਜਾਂਦੇ, ਪਹਿਲਾਂ ਇਨੀਸ਼ੀਅਲੀ ਲੰਬੇ ਕੰਟਰੈਕਟ ਹੁੰਦੇ ਜਦੋਂ ਆਪਾਂ ਜੂਨੀਅਰ ਹੁੰਦੇ ਆ।
ਹਾਂ ਹਾਂ।
ਹੁਣ ਮੈਂ ਐਜ਼ ਅ ਸੈਕਿੰਡ ਮੇਟ ਕਰ ਰਿਹਾ, ਮਤਲਬ ਸੈਕਿੰਡ ਅਫਸਰ ਜਹਾਜ਼ 'ਤੇ।
ਅੱਛਾ ਜੀ।
ਅਤੇ ਹੁਣ ਕੰਟਰੈਕਟ ਥੋੜ੍ਹੇ ਜਿਹੇ ਛੋਟੇ ਹੋ ਗਏ ਹੈ, ਜਿੱਦਾਂ ਮਤਲਬ ਪੰਜ ਮਹੀਨੇ ਦਾ, ਕਿਉਂਕਿ ਜਿੱਦਾਂ ਜਿੱਦਾਂ ਕੰਮ ਵੱਧਦਾ ਜਾਂਦਾ, ਸਟ੍ਰੈਸ ਲੈਵਲ ਵੱਧਦਾ ਜਾਂਦਾ, ਉੱਦਾਂ ਉੱਦਾਂ ਕੰਟਰੈਕਟ ਥੋੜ੍ਹੇ ਜਿਹੇ ਛੋਟੇ ਹੋ ਜਾਂਦੇ ਆ।
ਅੱਛਾ ਜੀ। ਅੱਛਾ ਜੀ, ਜਿੱਦਾਂ ਜਿੱਦਾਂ ਜ਼ਿੰਮੇਵਾਰੀਆਂ ਵੱਡਾ ਅਹੁਦਾ ਆਇਆ ਨਾ, ਉਹਦਾ ਕੰਟਰੈਕਟ ਛੋਟੇ ਹੋਏ ਨੇ।
ਤਾਂ ਹਾਂਜੀ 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 ਉਦੋਂ ਕੰਟਰੈਕਟ ਥੋੜ੍ਹੇ ਜਿਹੇ ਛੋਟੇ ਹੋ ਜਾਂਦੇ। ਹੁਣ ਪੰਜ ਛੇ ਮਹੀਨੇ ਦਾ ਕੰਟਰੈਕਟ ਹੈ ਜੀ। ਹੁਣ ਮੈਂ ਛੁੱਟੀ 'ਤੇ ਆਇਆ ਹੋਇਆ ਸੀ ਅਤੇ ਗੁਰਦੁਆਰਾ ਸਾਹਿਬ ਆਪਣਾ ਬਾਬਾ ਜੀ ਸੰਥਿਆ ਦਿੰਦੇ ਆ, ਤਾਂ ਕਰਕੇ ਫਿਰ ਮੈਂ ਗੁਰੂ ਘਰ ਹਰ ਰੋਜ਼ ਹੀ ਆਉਂਦਾ ਸੀ, ਪਰ ਮੈਂ ਥੋੜ੍ਹਾ ਜਿਹਾ ਲੇਟ ਆਉਂਦਾ ਸੀ, ਵੀ ਮਤਲਬ ਲੇਟ ਉੱਠਦੇ ਸੀ।
ਹਾਂ ਹਾਂ
ਅਤੇ ਫਿਰ ਬਾਬਾ ਜੀ ਇੱਕ ਦੋ ਵਾਰ ਮਿਲੇ, ਬਾਬਾ ਜੀ ਨੂੰ ਨਾਲ ਗੱਲਬਾਤ ਹੋਈ ਅਤੇ ਫਿਰ ਬਾਬਾ ਜੀ ਨੇ ਦੱਸਿਆ ਵੀ ਹਾਂ ਇੱਦਾਂ ਇੱਦਾਂ ਸੰਥਿਆ।
ਪਹਿਲੇ ਦਿਨ ਹੀ, ਦੋ ਤਿੰਨ ਦਿਨ ਬਾਅਦ ਹੀ ਮਿਲ ਪਏ ਸੀ ਜੀ।
ਹਾਂ ਹਾਂ, ਆ ਜਾਓ, ਆ ਜਾਓ ਇੱਥੇ। ਸੋ ਬਾ- ਬਾ- ਬਾਬਾ ਬਾਬਾ ਜੀ ਸੁਖਚੈਨ ਸਿੰਘ ਜੀ ਨੇ ਜੀ, ਜੋ ਜਿਨ੍ਹਾਂ ਤੋਂ ਭਾਈ ਸਾਹਿਬ ਸੰਥਿਆ ਲੈ ਰਹੇ ਆ।
ਤੇ ਇਹ ਮੋਟਰਸਾਈਕਲ ਤੇ
ਤੁਸੀਂ ਵੀ ਦੱਸੋ ਜੀ ਕਿੱਦਾਂ ਮਿਲਣੀ ਹੋਈ?
ਇਹ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਂਦੇ ਆਉਂਦੇ ਸੀ ਤੇ ਕਲਾਸਾਂ ਇੱਥੇ ਚੱਲਦੀਆਂ ਪਈਆਂ ਸੀ, ਤੇ ਚੱਲਦੀਆਂ ਕਲਾਸਾਂ ਦੇ ਵਿੱਚ ਮੈਨੂੰ ਨਹੀਂ ਸੀ ਪਤਾ ਕਿ ਬਾਪੂ ਜੀ ਦੇ ਪੋਤਰੇ ਨੇ।
ਅੱਛਾ ਜੀ।
ਤੇ ਮੇਰਾ ਸੁਭਾਅ ਹੈ ਜੀ ਇਹ ਨਹੀਂ ਕਿ ਇਕੱਲੇ ਅੰਮ੍ਰਿਤਧਾਰੀ ਨੂੰ ਹੀ ਆਪਾਂ ਲਾਗੇ ਲਾਉਣਾ, ਫਿਰ ਅਸੀਂ ਪ੍ਰਚਾਰ 'ਚ ਵੱਧ ਨਹੀਂ ਸਕਦੇ।
ਅੱਛਾ ਜੀ। ਹਾਂ
ਤੇ ਆਪਾਂ ਇਹ ਇਹਨਾਂ ਵੀਰਾਂ ਨੂੰ ਗੱਲ ਨਾਲ ਲਾਉਣਾ ਤੇ ਫੇਰ ਹੀ ਕਿਰਪਾ ਵਰਤਣੀ ਆ।
ਜੀ।
ਤੇ ਮੈਂ ਇਹਨਾਂ ਨੂੰ ਬੜੇ ਪਿਆਰ ਨਾਲ ਇਹਨਾਂ ਨੂੰ ਮੈਂ ਕਿਹਾ, ਮੈਂ ਵੀ ਤੁਸੀਂ ਆਇਆ ਕਰੋ। ਇਹ ਕਹਿੰਦੇ ਮੈਂ ਕੁਛ ਸਮਾਂ ਇੱਥੇ ਹੈਗਾ ਤੇ ਮੈਂ ਆਇਆ ਕਰੂੰਗਾ।
ਅੱਛਾ ਜੀ।
ਤੇ ਇਹ ਦੋ ਚਾਰ ਦਿਨਾਂ ਬਾਅਦ ਫਿਰ ਇਹਨਾਂ ਸੰਥਿਆ ਕਰਨੀ ਸ਼ੁਰੂ ਕਰ ਦਿੱਤੀ ਤੇ ਬੜਾ ਵਧੀਆ ਉਚਾਰਨ ਸ਼ੁਰੂ ਹੋ ਗਿਆ। ਵੈਸੇ ਰੰਗਤ ਹੀ ਕੁਦਰਤੀ ਹੁੰਦੀ ਹੈ, ਪਰਿਵਾਰ ਦਾ ਹੀ ਹੁੰਦਾ ਕੋਈ ਜਿਸ ਤਰ੍ਹਾਂ ਬਾਪੂ ਜੀ ਦਾ ਉਚਾਰਨ ਬੜਾ ਸੋਹਣਾ, ਇਹਨਾਂ ਵੀ ਆਪਣੇ ਬਚਪਨ ਦੇ ਵਿੱਚ ਇੱਥੇ ਕਿਤੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਕਿਸੇ ਗ੍ਰੰਥੀ ਸਿੰਘ ਤੋਂ ਜਿਵੇਂ ਸੰਥਿਆ ਲਈ ਆ।
ਜੀ ਜੀ ਅੱਛਾ ਜੀ। ਅੱਛਾ ਜੀ, ਤੁਸੀਂ ਵੀ ਲਈ ਸੀ ਬਾਪੂ ਜੀ?
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਅਤੇ ਇੱਦਾਂ ਕਰਕੇ ਅਤੇ ਚਲੋ ਬੱਚਿਆਂ ਨੂੰ ਕਈ ਵਾਰੀ ਹੁੰਦਾ ਕਿ ਉਹ ਪੜ੍ਹਾਈ 'ਚ ਬਿਜੀ ਹੋ ਜਾਂਦੇ ਆ, ਅਤੇ ਇਹਨਾਂ 'ਤੇ ਤਾਂ ਨਹੀਂ ਢੁਕਦਾ ਵੈਸੇ ਵੈਸੇ ਘਰ ਦਾ ਜੋਗੀ ਜੋਗੜਾ ਬਾਹਰ ਦਾ ਜੋਗੀ ਸਿੱਧ, ਇਹਨਾਂ 'ਤੇ ਤਾਂ ਨਹੀਂ, ਇਹ ਤਾਂ ਸਤਿਕਾਰ ਕਰਦੇ ਆ ਆਪਦੇ ਬਾਪੂ ਜੀ ਦਾ ਪੂਰਾ, ਕਿਰਪਾ, ਸਾਰਾ ਪਰਿਵਾਰ ਚੜ੍ਹਦੀ ਕਲਾ 'ਚ ਇਕੱਠੇ ਨੇ। ਅਤੇ ਪਰ ਜਦੋਂ ਸਮਾਂ ਮਿਲਿਆ, ਗੁਰੂ ਸਾਹਿਬ ਦੀ ਕਿਰਪਾ ਹੋਈ ਅਤੇ ਦਾਸ ਕੋਲੋਂ ਇਹਨਾਂ ਆਣ ਕੇ ਸੰਥਿਆ ਲੈਣੀ ਸ਼ੁਰੂ ਕਰਤੀ।
ਜੀ। ਤੇ ਇੱਧਰ ਨਾ ਵੀਰ ਜੀ ਦੇ ਹੁਣੇ ਬਾਪੂ ਜੀ ਸੀਗੇ, ਉਹ ਚਲੇ ਗਏ। ਮੇਰੀ ਕੋਸ਼ਿਸ਼ ਸੀ ਕਿ ਬਾਪੂ ਜੀ ਹੋਰਾਂ ਨੂੰ ਵੀ ਨਾਲ ਖੜਾਉਂਦੇ ਵੀ ਦਾਦਾ ਜੀ, ਬਾਪੂ ਜੀ ਤੇ ਵੀਰ ਖੜਦਾ, ਲੇਕਿਨ ਉਹ ਫਿਰ ਦੱਸ ਰਹੇ ਕਿ ਉਹ ਖੇਤ 'ਚ ਕੰਮ ਸੀ, ਖੇਤ 'ਚ ਚਲੇ ਗਏ। ਤੇ ਵੀਰੇ ਇਹ ਮੈਨੂੰ ਦੱਸੋ ਹੁਣ ਜਿੱਦਾਂ ਤੁਹਾਡਾ ਉੱਥੇ ਕਿਸ ਤਰੀਕੇ ਦਾ ਰਹਿੰਦਾ ਹੈਗਾ ਕਿ ਜਿੱਦਾਂ ਹੁਣ ਆਮ ਸਾਡੀ ਜੋਬ ਹੁੰਦੀ ਅਸੀਂ ਹੈ ਨਾ, ਅਸੀਂ ਤਾਂ ਸਾਰੇ ਵੀ ਨੋਰਮਲੀ ਨੌ ਵਜੇ ਸ਼ੁਰੂ ਹੋਏ, ਪੰਜ ਵਜੇ ਖਤਮ ਹੋ ਗਏ, ਜਾਂ ਬੰਦਾ ਖੇਤ 'ਚ ਜਾਂਦਾ ਉਹ ਵੀ ਨੇੜੇ ਹੀ ਹੁੰਦਾ ਹੈ ਨਾ।
ਹਾਂਜੀ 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 ਹਾਂਜੀ
ਇਹ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਜਦੋਂ ਵੀ ਘਰ ਤੋਂ ਇੰਨੇ ਇੰਨੇ ਮਹੀਨੇ ਤੁਸੀਂ ਬਾਹਰ ਰਹਿੰਦੇ ਹੋ? ਹਾਲਾਂਕਿ ਬੰਦਾ ਬਾਹਰ ਵੀ ਰਹਿੰਦਾ, ਬਾਹਰਲੇ ਦੇਸ਼ਾਂ 'ਤੇ ਵੀ ਮੁੰਡੇ ਰਹਿੰਦੇ ਆ, ਲੇਕਿਨ ਇੱਕ ਸਮੁੰਦਰ ਦੇ ਵਿੱਚ ਰਹਿਣਾ ਜਿੱਥੇ ਆਸ-ਪਾਸ ਕੋਈ ਧਰਤੀ ਨਹੀਂ ਹੈਗੀ, ਬਾਹਰ ਦੇਖ ਰਹੇ ਹੋ ਤੁਹਾਨੂੰ ਸਮੁੰਦਰ ਤੋਂ ਅਸਮਾਨ ਤੋਂ ਇਲਾਵਾ ਕੁਝ ਦਿਖ ਨਹੀਂ ਰਿਹਾ, ਇਹ ਕਿੱਦਾਂ ਦਾ ਐਕਸਪੀਰੀਅੰਸ ਹੁੰਦਾ?
ਹਾਂਜੀ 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 ਹਾਂਜੀ। ਨਹੀਂ, ਐਕਸਪੀਰੀਅੰਸ ਤਾਂ ਸ਼ੁਰੂ ਸ਼ੁਰੂ 'ਚ ਥੋੜ੍ਹਾ ਜਿਹਾ ਔਖਾ ਹੁੰਦਾ ਹੈ, ਥੋੜ੍ਹੀ ਆਪਣਾ ਜਿੱਦਾਂ ਮੌਸਮ ਵੀ ਖਰਾਬ ਹੋ ਜਾਂਦਾ, ਸੀ ਰਫ ਹੋ ਜਾਂਦਾ, ਪਰ ਹੌਲੀ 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 ਜਦੋਂ ਆਦਤ ਬਣ ਜਾਂਦੀ ਹੈ, ਉਹੀ ਚੌਵੀ ਪੱਚੀ ਬੰਦੇ ਆ ਜਿਹੜੇ ਜਹਾਜ਼ 'ਚ ਰਹਿ ਰਹੇ ਹੈ, ਉਹਨਾਂ ਨੇ ਹੀ ਕੰਮ ਕਰਨਾ ਹਰ ਰੋਜ਼, ਉਹਨਾਂ ਨੂੰ ਹੀ ਮਿਲਣਾ ਅਤੇ ਉੱਥੇ ਹੀ ਕੰਮ ਕਰਨਾ, ਉੱਥੇ ਹੀ ਰਹਿਣਾ, ਉੱਥੇ ਹੀ ਸੌਣਾ, ਉੱਥੇ ਹੀ ਖਾਣਾ।
ਹਾਂ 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 ਹਾਂ।
ਮਤਲਬ ਹੌਲੀ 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 ਆਦਤ ਬਣ ਜਾਂਦੀ ਹੈ ਉਹੀ ਵੀ ਹਾਂ ਬੰਦੇ ਨੂੰ। ਫਿਰ ਹੁਣ ਘਰੇ ਆ ਕੇ ਥੋੜ੍ਹਾ ਜਿਹਾ ਲੱਗਦਾ ਵੀ ਨਹੀਂ ਯਾਰ, ਆਪਾਂ ਆਪਣਾ ਕੰਮ ਨਹੀਂ ਕਰ ਰਹੇ ਹੁਣ, ਹੈ ਨਾ। ਜਿੱਦਾਂ ਹਰ ਕੋਈ ਜੋਬ 'ਤੇ ਚਲੇ ਜਾਂਦਾ, ਅਸੀਂ ਵਿਹਲੇ ਹਾਂ ਅਤੇ ਲੱਗਦਾ ਨਹੀਂ ਆਪਣਾ, ਪਰ ਫਿਰ ਹੌਲੀ ਹੌਲੀ ਇਹੀ ਹੈ ਵੀ ਹਾਂ ਛੇ ਸੱਤ ਮਹੀਨੇ ਉੱਥੇ ਅਤੇ ਪੰਜ ਛੇ ਮਹੀਨੇ ਘਰੇ, ਆਪਣਾ ਇੱਦਾਂ ਰੂਟੀਨ ਬਣ ਜਾਂਦੀ ਹੈ ਫਿਰ ਇੱਕ।
ਅੱਛਾ ਜੀ। ਅੱਛਾ। ਅੱਛਾ ਜੀ।
ਬਾਕੀ ਉੱਥੇ ਜਿਹੜੇ ਵੀ ਬੰਦੇ ਹੈਗੇ ਆ ਸਾਰੇ, ਕੋਈ ਕਿਸੇ ਕੰਟਰੀ ਦਾ, ਕੋਈ ਕਿਸੇ ਕੰਟਰੀ ਦਾ, ਕਿਸੇ ਦਾ ਖਾਣਾ ਕੀ ਹੈ, ਕਿਸੇ ਦਾ ਖਾਣਾ ਕੀ ਹੈ, ਬਾਕੀ ਸਭ ਦਾ ਜੋ ਵੀ ਹੈ ਆਪਣਾ ਆਪਣਾ ਆ, ਪਰ ਆਪਣੀ ਰੂਟੀਨ ਇੱਕ ਰਹਿੰਦੀ ਹੈ ਵੀ ਹਾਂ ਆਫ ਡਿਊਟੀ ਦੇ ਟਾਈਮ ਆਪਣੇ ਰੂਮ 'ਚ ਜਾ ਕੇ ਇੱਕ ਵਾਰ ਇੱਕ ਵਾਰ ਇੱਕ ਬਾਣੀ ਜ਼ਰੂਰ ਪੜ੍ਹੀਏ ਦਿਨ 'ਚ।
ਅੱਛਾ ਜੀ। ਅੱਛਾ ਜੀ, ਜਹਾਜ਼ ਦੇ ਵਿੱਚ ਵੀ?
ਹਾਂਜੀ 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 ਹਾਂਜੀ।
ਕਿਆ ਬਾਤ ਹੈ ਜੀ। ਤੇ ਫਿਰ ਤਾਂ ਤੁਹਾਨੂੰ ਬ- ਜਿਹੜੀ ਲੈਂਗੁਏਜ ਵੀ ਕਾਫੀ ਆ ਗਈ ਹੋਣੀ ਕਿ ਜੇ ਅਲੱਗ-ਅਲੱਗ ਕ- ਮੁਲਕਾਂ ਦੇ ਜੇ ਬੰਦੇ ਉੱਥੇ ਹੋਣੇ ਆ, ਥੋੜ੍ਹੇ ਬਹੁਤੇ ਸਮਝਣ ਲੱਗ ਗਏ ਹੋਣੇ।
ਐਕਚੁਅਲੀ ਜਹਾਜ਼ 'ਚ ਇੱਕ ਇੰਟਰਨੈਸ਼ਨਲ ਲੈਂਗੁਏਜ ਹੁੰਦੀ ਹੈ ਜੀ, ਇੰਗਲਿਸ਼ ਹੀ ਬੋਲੀ ਜਾਂਦੀ ਹੈ ਉੱਥੇ।
ਅੱਛਾ ਜੀ।
ਹਾਂ, ਉੱਧਰ ਮਤਲਬ ਹੋਰ ਲੋਕਲ ਬੰਦੇ ਆਪਣੀ ਲੈਂਗੁਏਜ ਕਿਸੇ ਦੇ ਦੋ ਚਾਰ ਵਰਡ ਕਿਸੇ ਕੋਈ ਹਿੰਦੀ ਦੇ ਸਿੱਖ ਗਿਆ ਮੇਰੇ ਕੋਲੋਂ, ਪੰਜਾਬੀ ਦੇ ਸਿੱਖ ਗਿਆ, ਮੈਂ ਕਿਸੇ ਕੋਲੋਂ ਅਰਬੀ ਦੇ ਸਿੱਖ ਗਿਆ ਜਾਂ ਕੋਈ ਰਸ਼ੀਅਨ ਦੇ ਸਿੱਖ ਗਿਆ, ਪਰ ਇੱਕ ਕਾਮਨ ਲੈਂਗੁਏਜ ਹੈ ਜਿਹੜੀ ਉਹ ਇੰਗਲਿਸ਼ ਹੁੰਦੀ ਹੈ ਜੀ।
ਠੀਕ ਹੈ।
ਉਹ ਇੰਗਲਿਸ਼ 'ਚ ਹੀ ਸਾਰੇ ਗੱਲ ਕਰਦੇ ਆ, ਕਿਉਂਕਿ ਇੰਟਰਨੈਸ਼ਨਲ ਜੋਬ ਹੈ ਜੀ, ਉੱਥੇ ਇੰਗਲਿਸ਼ 'ਚ ਹੀ ਗੱਲ ਕਰੂੰਗੇ ਸਾਰਾ ਹਰ ਕੋਈ ਬੰਦਾ।
ਹਾਂ। ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਮੈਂ ਤਾਂ ਦੇਖਦਾ ਸੀਗਾ ਜੀ ਕਈ ਫੋਟੋਜ਼ ਇੱਦਾਂ ਦੀਆਂ ਆਉਂਦੀਆਂ, ਉੱਥੇ ਜਹਾਜ਼ ਦੇ ਵਿੱਚ ਹੀ ਕ੍ਰਿਕਟ ਖੇਲ ਰਹੇ ਆ, ਵੀ ਐਡੇ ਐਡੇ ਜਹਾਜ਼ ਹੁੰਦੇ ਵਿੱਚ ਕ੍ਰਿਕਟ ਚੱਲ ਰਹੀ ਹੁੰਦੀ ਹੈ।
ਉਹ ਜਹਾਜ਼ ਵੀ ਬਹੁਤ ਵੱਡੇ ਵੱਡੇ ਹੁੰਦੇ, ਛੋਟੇ ਸਾਈਜ਼ ਤੋਂ ਲੈ ਕੇ ਵੱਡੇ ਵੱਡੇ। ਮੇਰਾ ਜਹਾਜ਼ ਮਤਲਬ ਉਹ ਹੈ ਦੂਜਾ ਹੈ ਕਿ ਟੈਂਕਰ ਹੈ, ਮਤਲਬ ਦੋ ਦੋ ਤਿੰਨ ਤਿੰਨ ਲੱਖ ਟਨ ਤੇਲ ਲੋਡ ਕਰਦੇ ਆ ਜੀ, ਇੱਕ ਕੰਟਰੀ ਤੋਂ ਦੂਜੀ ਕੰਟਰੀ ਪਹੁੰਚਾਉਣਾ ਆ।
ਅੱਛਾ ਜੀ।
ਇਸ ਇਸ ਟਾਈਪ ਨਾਲ ਮੇਰਾ ਕੰਮ ਹੈ ਜੀ ਰੂਟ ਪਲਾਨ ਕਰਨਾ, ਮੈਂ ਸੈਕਿੰਡ ਮੇਟ ਹਾਂ ਜੀ ਜਹਾਜ਼ 'ਤੇ।
ਅੱਛਾ ਜੀ।
ਹਾਂਜੀ ਹਾਂਜੀ।
ਅਤੇ ਜਿੱਦਾਂ ਅਸੀਂ ਵੇਖਦੇ ਹਾਂ ਜੀ ਕਿ ਉਹ ਕੰਪਸ ਲੱਗੀ ਹੁੰਦੀ ਹੈ, ਫਿਰ ਟੈਂਪਰੇਚਰ ਦਾ ਵੀ, ਵੈਦਰ ਦਾ ਵੀ ਖਿਆਲ ਰੱਖਣਾ ਪੈਂਦਾ। ਜਿੱਦਾਂ ਅਸੀਂ ਤਾਂ ਮੂਵੀ ਦੇਖੀ ਸੀ ਉਹ ਟਾਈਟੈਨਿਕ ਹੈ ਨਾ, ਉਹਦੇ ਵਿੱਚ ਆਈਸਬਰਗ ਹੁੰਦੀ ਹੈ ਇੱਕ, ਹੈ ਨਾ? ਅਤੇ ਇੱਦਾਂ ਵੀ ਤੁ ਤੁਹਾਨੂੰ ਵੀ ਇੱਦਾਂ ਹੁੰਦਾ ਵੀ ਅੱਗੇ ਮੰਨ ਲਓ ਕਿ ਕੋਈ ਚੀਜ਼ ਹੈਗੀ ਹੈ, ਤੁਸੀਂ ਫਿਰ ਉਹ ਰੂਟ ਉਹਦਾ ਆਪਣਾ ਚੇਂਜ ਕਰਦੇ ਹੋ, ਇੱਦਾਂ ਹੁੰਦਾ?
ਹਾਂਜੀ ਹਾਂਜੀ। ਉਹ ਪੁਰਾਣਾ ਟਾਈਮ ਸੀ ਜੀ, ਉਸ ਟਾਈਮ ਥੋੜ੍ਹੀ ਏਡੀ ਟੈਕਨੀਕ ਨਹੀਂ ਸੀ। ਹੁਣ ਤਾਂ ਹਰ ਚੀਜ਼ ਪਹਿਲਾਂ ਹੀ ਆ ਜਾਂਦੀ ਹੈ, ਮਹੀਨੇ ਪਹਿਲਾਂ ਦਾ ਵੈਦਰ ਆ ਜਾਂਦਾ, ਨੈਕਸਟ ਮਹੀਨੇ ਕੀ ਵੈਦਰ ਰਹੂਗਾ ਫਲਾਣੀ ਜਗ੍ਹਾ 'ਤੇ, ਅਤੇ ਹਰ ਚੀਜ਼ ਪਹਿਲਾਂ ਹੀ ਆ ਜਾਂਦੀ ਹੈ। ਰੂਟ ਪਲਾਨ ਕਰਨ ਵਾਸਤੇ ਆਪਣੇ ਹਰ ਹਰ ਤਰ੍ਹਾਂ ਦੇ ਚਾਰਟ ਨੇ ਆਪਣੇ ਕੋਲ, ਕੀ ਹੈਗਾ ਕੀ ਨਹੀਂ, ਹਰ ਤਰ੍ਹਾਂ ਦਾ ਮਤਲਬ ਪਹਿਲਾਂ ਹੀ ਇਨੀਸ਼ੀਅਲੀ ਸਟਾਰਟਿੰਗ 'ਚ ਹੀ, ਮਤਲਬ ਇੱਕ ਪੁਆਇੰਟ ਤੋਂ ਜਦੋਂ ਆਪਣਾ ਤੁਰਨਾ ਹੈ, ਉੱਥੋਂ ਹੀ ਪੈਸੇ ਪਲਾਨ ਕਰਕੇ ਚੱਲਣਾ ਹੁੰਦਾ, ਉੱਥੋਂ ਹੀ ਪੈਸੇ ਪੂਰਾ ਰੈਡੀ ਹੁੰਦਾ। ਉਹ ਸਾਰੀ ਜਗ੍ਹਾ ਅਪਰੂਵ ਹੁੰਦਾ ਸੀ, ਮੇਰੇ ਤੋਂ ਸੀਨੀਅਰ ਨੇ ਜਿਹੜੇ, ਫਿਰ ਉਹਨਾਂ ਤੋਂ ਸੀਨੀਅਰ ਨੇ ਜਿਹੜੇ, ਉਹ ਸਾਰੇ ਅਪਰੂਵ ਕਰਦੇ ਨੇ ਅਤੇ ਫਿਰ ਅਪਰੂਵ ਕਰਕੇ ਫਿਰ ਅਸੀਂ ਨੈਕਸਟ ਪੁਆਇੰਟ ਲਈ ਚੱਲਦੇ ਹੁੰਦੇ ਹਾਂ।
ਅੱਛਾ ਜੀ। ਅੱਛਾ ਜੀ।
ਹਾਂਜੀ ਹਾਂਜੀ।
ਅਤੇ ਇੱਦਾਂ ਵੀ ਹੋਇਆ ਜੀ ਕਦੇ ਕਿ ਮੰਨ ਲਓ ਕਿ ਵੈਦਰ, ਜਿੱਦਾਂ ਅਸੀਂ ਵੇਖਦੇ ਹਾਂ ਕਿ ਤੂਫਾਨ ਆ ਗਿਆ ਹੈ ਨਾ, ਜਾਂ ਹੋਰ ਚੀਜ਼ਾਂ ਕਾਫੀ ਆ ਜਾਂਦੀਆਂ ਹੈ ਨਾ ਸਫ਼ਰ ਦੇ ਦੌਰਾਨ, ਸੁਨਾਮੀ ਵੀ ਅਸੀਂ ਸੁਣਦੇ ਹਾਂ ਵੀ ਆਉਂਦੀ ਰਹਿੰਦੀ ਹੈਗੀ ਹੈ ਨਾ, ਤੁਹਾਡੇ ਨਾਲ ਕਦੇ ਹੋਇਆ ਵੀ ਜਹਾਜ਼ ਦੇ ਵਿੱਚ ਹੋਵੇ ਕੋਈ ਇੱਦਾਂ ਦਾ ਕੋਈ ਵਾ ਵਾਕਾ ਹੋਇਆ ਹੋਵੇ?
ਹਾਂਜੀ, ਹੋ ਜਾਂਦਾ ਜੀ, ਮਤਲਬ ਕਈ ਵਾਰ ਇੱਦਾਂ ਹੁੰਦਾ ਅਚਾਨਕ ਹੀ ਮੌਸਮ ਖਰਾਬ ਹੋ ਜਾਂਦਾ, ਉਹ ਮੌਸਮ ਖਰਾਬ ਬਹੁਤਾ ਜ਼ਿਆਦਾ ਹੋ ਜਾਂਦਾ ਕਈ ਵਾਰ। ਇੱਕ ਵਾਰ ਹੋਇਆ ਵੀ ਸੀ, ਬਾਕੀ ਗੁਰੂ ਮਹਾਰਾਜ ਜੀ ਰੱਖਣੇ ਵਾਲੇ, ਅਰਦਾਸ ਕਰਦੇ ਹਾਂ ਅਤੇ ਵਧੀਆ ਤਰੀਕੇ ਨਾਲ ਆਪਣਾ ਕੰਮ ਕਾਰ ਕਰਕੇ ਆਪਣੇ ਘਰ ਆ ਜਾਂਦੇ ਹਾਂ ਜੀ।
ਹਾਂ ਹਾਂ ਹਾਂ। ਵੈਸੇ ਉੱਥੇ ਇਹ ਇਹ ਤਾਂ ਹੈਗਾ ਵੀ ਤੁਹਾਨੂੰ ਕੋਈ ਡਿਸਟਰਬ ਕਰਨ ਵਾਲਾ ਵੀ ਨਹੀਂ ਹੁੰਦਾ ਅਤੇ ਤੁਸੀਂ ਸਿੱਧੇ ਰੱਬ ਨਾਲ ਹੀ ਗੱਲਾਂ ਕਰਦਾ ਬੰਦਾ ਹੈ ਨਾ, ਜੇ ਤੁਹਾਨੂੰ ਦਿਖਦਾ ਹੀ ਅਸਮਾਨ ਹੈ ਤਾਂ ਸਮੁੰਦਰ ਹੈ।
ਉਹੀ ਹੈ ਨਾ ਜੀ, ਉਹੀ ਬੰਦਾ ਮਤਲਬ ਉਸ ਚੀਜ਼ ਆਪਣੀ ਚੀਜ਼ਾਂ ਜਿਹੜੀਆਂ ਛੱਡ ਕੇ ਗਿਆ ਹੁੰਦਾ। ਇੱਥੇ ਬੰਦਾ ਕੀ ਹੈ, ਹਰ ਰੋਜ਼ ਉਹੀ ਕੰਮ ਕਰ ਰਿਹਾ, ਬਿਜ਼ੀ ਰਹਿੰਦਾ।
ਹਾਂ
ਉੱਥੇ ਜਾ ਕੇ ਮੈਮਰੀਜ਼ ਬਣ ਜਾਂਦੀ ਆ ਉਹ, ਕਿ ਬੰਦਾ ਆਪਣੀ ਸਾਰੀ ਚੀਜ਼ਾਂ, ਕਿਸੇ ਟਾਈਮ ਇੱਦਾਂ ਹੁੰਦਾ ਹਰ ਕੋਈ ਬੰਦਾ ਸੋ ਰਿਹਾ, ਮੈਂ ਡਿਊਟੀ 'ਤੇ ਹਾਂ, ਉਸ ਟਾਈਮ ਕਈ ਵਾਰ ਕੰਮ ਘੱਟ ਹੁੰਦਾ, ਕਈ ਵਾਰ ਕੰਮ ਵੱਧ ਹੁੰਦਾ, ਤਾਂ ਉਸ ਟਾਈਮ ਹੁੰਦਾ ਕਿ ਹਾਂ ਨਹੀਂ ਇਸ ਟਾਈਮ ਪਾਠ ਕਰ ਲਈਏ ਜਾਂ ਇਸ ਟਾਈਮ ਬਹਿ ਕੇ ਆਪਣਾ ਕੋਈ ਮਾਇੰਡ 'ਚ ਕੋਈ ਕੋਈ ਗੱਲ ਆ ਜਾਂਦੀ ਆ ਇੱਦਾਂ ਦਾ, ਮਤਲਬ ਮੈਮਰੀਜ਼ ਬਣ ਜਾਂਦੀਆਂ।
ਹਾਂ ਹਾਂ। ਅੱਛਾ ਜੀ। ਬਿਲਕੁਲ ਬਿਲਕੁਲ।
ਕਈ ਵਾਰ ਪਾਠ ਵੀ ਕਰ ਲਈਦਾ ਹੁੰਦਾ ਕਿ ਹਾਂ, ਕਈ ਵਾਰ ਫੋਨ ਚਲਾ ਕੇ ਕਰ ਲੈਂਦੇ ਸੀ। ਬਾਬਾ ਜੀ ਤੋਂ ਸਿੱਖਿਆ ਵੀ ਫੋਨ ਚਲਾ ਕੇ ਘੱਟੋ ਘੱਟ ਕਰਨਾ, ਵੀ ਨਹੀਂ ਤਾਂ ਬਹਿ ਕੇ ਕਰਨਾ ਚੌਂਕੜਾ ਮਾਰ ਕੇ। ਹਾਂ।
ਹਾਂ, ਇਹ ਵੀ ਹੈ ਹੈ ਨਾ। ਜਿੱਦਾਂ ਤੁਸੀਂ ਦੱਸਿਆ ਤੁਸੀਂ ਤੇਲ ਦੇ ਟੈਂਕਰ ਹੁੰਦੇ ਆ, ਤੇ ਉਹ ਉਹ ਤੁਸੀਂ ਟਰਾਂਸਫਰ ਕਰਦੇ ਹੋ ਹੈਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਫਿਰ ਤੇਲ ਦੇ ਟੈਂਕਰ, ਜਿੱਦਾਂ ਅਸੀਂ ਤਾਂ ਸੁਣਦੇ ਹਾਂ ਵੀ ਹੁਣ ਜਿੱਦਾਂ ਇੰਡੀਆ ਉਹ ਰਸ਼ੀਆ ਤੋਂ ਲੈ ਰਿਹਾ ਤੇਲ ਹੈ ਨਾ, ਅਤੇ ਇੱਧਰ ਗਲਫ ਕੰਟਰੀਜ਼ ਦੇ ਵਿੱਚ ਵੀ ਤੇਲ ਨਿਕਲਦਾ ਹੈਗਾ, ਕਿ ਕੀ ਉਹ ਇੰਡੀਆ ਨੂੰ ਸਪਲਾਈ ਹੁੰਦਾ ਜਾਂ ਹੋਰ ਕੰਟਰੀਜ਼ ਨੂੰ ਸਪਲਾਈ ਹੁੰਦਾ ਜੀ?
ਹਾਂਜੀ ਹਾਂਜੀ। ਐਕਚੁਅਲੀ ਤੇਲ ਦਾ ਜੀ ਟਰੇਡ ਤਾਂ ਜਿਹੜੀ ਚੱਲਦੀ ਆ, ਉਹ ਤਾਂ ਵਰਲਡ ਵਾਈਡ ਚੱਲਦੀ ਹੁੰਦੀ ਹੈ। ਬਾਕੀ ਹਾਂਜੀ ਹਾਂਜੀ, ਬਾਕੀ ਬਿਜ਼ਨਸਮੈਨ ਹੈ ਜੀ, ਅਸੀਂ ਤਾਂ ਜਹਾਜ਼ ਚਲਾਉਣ ਵਾਲੇ ਬੰਦੇ ਹਾਂ, ਕੰਪਨੀਆਂ ਦੇ ਜਹਾਜ਼ ਨੇ, ਕਾਰਗੋ ਬਿਜ਼ਨਸਮੈਨਾਂ ਦਾ ਆ, ਅਸੀਂ ਤਾਂ ਇੱਕ ਜਗ੍ਹਾ ਤੋਂ ਲੈ ਕੇ ਦੂਜੀ ਜਗ੍ਹਾ ਤੱਕ ਜਾਣਾ ਹੁੰਦਾ ਜੀ।
ਅੱਛਾ ਜੀ, ਕੋਈ ਕੋਈ ਇੱਧਰ ਆ ਰਿਹਾ, ਕੋਈ ਉੱਧਰ ਆ ਰਿਹਾ। ਹਾਂ, ਕੰਪਨੀਆਂ ਨੂੰ ਪਤਾ ਹੈ ਨਾ। ਹਾਂ। ਠੀਕ ਹੈ।
ਜਿੱਦਾਂ ਸਾਡੇ ਕੋਲ ਜੋ ਜੋ ਪੇਪਰ ਹੁੰਦੇ, ਅਸੀਂ ਸ਼ੋਅ ਕਰ ਦਈਦੇ ਹੁੰਦੇ ਕਿ ਹਾਂ ਫਲਾਣੇ ਫਲਾਣੇ ਪੇਪਰ ਨੇ ਜੀ, ਫਲਾਣੀ ਫਲਾਣੀ ਕੰਟਰੀ ਤੋਂ ਲੋਡ ਕੀਤਾ ਅਤੇ ਫਲਾਣੀ ਫਲਾਣੀ ਕੰਟਰੀ ਜਾ ਕੇ ਡਿਸਚਾਰਜ ਕਰਨਾ।
ਠੀਕ
ਇੱਦਾਂ ਦਾ ਹੀ ਮਤਲਬ ਆਪਣਾ ਕੰਮ ਹੈ ਜੀ ਜਹਾਜ਼ ਮੇਨਟੇਨ ਰੱਖਣਾ ਅਤੇ ਜਹਾਜ਼ ਚਲਾਉਣਾ ਅਤੇ ਇੱਕ ਇੱਕ ਪੁਆਇੰਟ ਤੋਂ ਲੈ ਕੇ ਦੂਜੀ ਜਗ੍ਹਾ ਕਾਰਗੋ ਪਹੁੰਚਾਉਣਾ।
ਜੀ।
ਬਾਕੀ ਕਿਹਦੀ ਕੀ ਕਿਹਦਾ ਕਾਰਗੋ ਹੈ, ਕਿਹਨੂੰ ਕੀ ਲੋਸ ਹੈ, ਕੀ ਪ੍ਰੋਫਿਟ ਆ, ਉਹ ਸਾਡਾ ਮੈਟਰ ਨਹੀਂ ਹੈ ਜੀ।
ਕੀ ਕੀ ਜੀ ਜੀ
ਅਸੀਂ ਤਾਂ ਆਪਣੀ ਕੰਪਨੀ ਨਾਲ ਕੰਟਰੈਕਟ ਕੀਤਾ, ਸਾਡਾ ਕੰਪਨੀ ਨੇ ਸੈਲਰੀ ਦੇਣੀ ਹੈ, ਸਾਡਾ ਕੰਪਨੀ ਨੇ ਸਾਰਾ ਕੁਛ ਕਰਨਾ। ਬਾਕੀ ਟਰੇਡ ਵਰਲਡ ਵਾਈਡ ਚੱਲਦੀ ਹੈ ਜੀ। ਹਾਂ, ਬਿਜ਼ਨਸਮੈਨ ਨੇ ਉਹ ਜੋ ਸੋਸ਼ਲ ਮੀਡੀਆ 'ਤੇ ਚੱਲਦਾ ਹੀ ਹੁੰਦਾ ਕਿ ਹਾਂ ਫਲਾਣੀ ਕੰਟਰੀ ਤੋਂ ਫਲਾਣਾ ਨਹੀਂ ਲੈ ਰਿਹਾ, ਫਲਾਣੀ ਕੰਟਰੀ ਤੋਂ ਫਲਾਣੇ, ਬਾਕੀ ਉਹ ਉਹਨਾਂ ਦਾ ਮਤਲਬ ਗੌਰਮੈਂਟ ਗੌਰਮੈਂਟ ਦਾ ਮੈਟਰ ਹੈ ਜੋ ਵੀ ਹੈ ਜੀ।
ਜੀ ਜੀ ਹਾਂ ਹਾਂ, ਉਹ ਉਹਨਾਂ ਦਾ ਕੰਮ ਹੈ। ਠੀਕ ਹੈ।
ਹਾਂਜੀ ਹਾਂਜੀ।
ਤੇ ਜਿੱਦਾਂ ਹੁਣ ਤੁਸੀਂ ਦੱਸ ਰਹੇ ਹੋ ਨਾ, ਤੁਹਾਡੇ ਦੱਸਣ ਦੇ ਅੰਦਾਜ਼ ਤੋਂ ਹੀ ਪਤਾ ਲੱਗ ਰਿਹਾ ਕਿ ਬੰਦਾ ਕਿੰਨਾ ਡਿਸਿਪਲਿਨ ਹੋਣਾ ਲਾਈਫ ਦੇ ਵਿੱਚ, ਕਿਉਂਕਿ ਵਾਕਈ ਜੇ ਅਸੀਂ ਨੇਵੀ ਦੇ ਵਿੱਚ ਜਾਣਾ ਤਾਂ ਉਹ ਤਾਂ ਉੱਥੇ ਤਾਂ ਡਿਸਿਪਲਿਨ ਤੋਂ ਬਿਨਾਂ ਚੱਲਦਾ। ਉੱਥੇ ਆਲਸੀ ਬੰਦਾ ਜੇ ਬੰਦਾ ਸੁੱਤਾ ਹੀ ਪਿਆ ਰਹੇ ਦਸ ਦਸ ਵਜੇ ਤੱਕ, ਇਹਦਾ ਕੰਮ ਚੱਲ ਨਹੀਂ ਸਕਦਾ, ਹੈ ਨਾ? ਇਹ ਡਿ ਡਿਸਿਪਲਿਨ ਦਾ ਫਿਰ ਕਿੱਦਾਂ ਖਿਆਲ ਰੱਖਦੇ ਹੋ? ਇਹ ਜਿਹੜੀ ਤੁਹਾਡੇ ਜਰਨੀ ਹੈਗੀ ਹੈ ਫਿਰ ਵੀ ਤੁਸੀਂ ਪਹਿਲਾਂ ਹੀ ਸੋਚ ਕੇ ਚੱਲ ਰਹੇ ਸੀ ਜਾਂ ਕਿਹਨੇ ਗਾਈਡ ਕੀਤਾ ਤੁਹਾਨੂੰ ਵੀ ਇੱਧਰ ਜਾਣਾ? ਉਹ ਪ੍ਰੋਸੀਜਰ ਥੋੜ੍ਹਾ ਜਿਹਾ ਦੱਸੋ ਤਾਂ ਕਿ ਕਿਸੇ ਹੋਰ ਦੀ ਵੀ ਮਦਦ ਹੋ ਸਕੇ, ਕੋਈ ਹੋਰ ਵੀ ਸਾਡਾ ਪਿੰਡ ਦੇ ਵਿੱਚ ਪੜ੍ਹਨ ਵਾਲਾ ਮੁੰਡਾ ਉੱਥੇ ਤੱਕ ਪਹੁੰਚ ਸਕੇ।
ਨਹੀਂ, ਐਕਚੁਅਲੀ ਸੋਚਿਆ ਤਾਂ ਇੱਦਾਂ ਦਾ ਕੁਛ ਨਹੀਂ ਸੀ ਕਿ ਹਾਂ ਜਦੋਂ ਜਿੱਦਾਂ ਸਟੱਡੀ ਕੰਪਲੀਟ ਹੋਈ, ਉਹ ਤੋਂ ਬਾਅਦ ਇੱਧਰ ਦੇਖਿਆ, ਤੁਹਾਨੂੰ ਪਤਾ ਹੀ ਹੈ ਜੋਬ ਇੱਥੇ ਨਹੀਂ ਹੈਗੀ ਕੋਈ। ਇੱਕ ਮੇਰੇ ਕਜ਼ਨ ਨੇ, ਉਹਨਾਂ ਤੋਂ ਉਹਨਾਂ ਨੇ ਮੇਰੀ ਹੈਲਪ ਕੀਤੀ ਹੈ ਕਿ ਹਾਂ ਇੱਦਾਂ ਇੱਦਾਂ ਇਸ ਲਾਈਨ 'ਚ, ਫਿਰ ਉਹਨਾਂ ਨੇ ਮੈਨੂੰ ਟ੍ਰੇਨਿੰਗ ਵੀ ਕਰਵਾਈ।
ਹਾਂ ਹਾਂ। ਅੱਛਾ ਜੀ।
ਬਾਕੀ ਫਿਰ ਸਾਰਾ ਕੁਛ ਹੌਲੀ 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 ਹੁੰਦਾ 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 ਅੱਜ। ਬਾਕੀ ਫਿਰ ਜਿਹੜੀ ਜੋਬ ਹੈ ਜਹਾਜ਼ 'ਤੇ ਹੈ, ਉਹ ਡਿਸਿਪਲਿਨ ਤਾਂ ਜ਼ਰੂਰੀ ਹੈ ਜੀ। ਹੁਣ ਜਿੱਦਾਂ ਕੋਈ ਮੰਨ ਲਓ ਛੇ ਘੰਟੇ ਮੈਂ ਡਿਊਟੀ ਕਰ ਰਿਹਾ, ਛੇ ਘੰਟੇ ਮੇਰੇ ਤੋਂ ਬਾਅਦ ਦੂਜਾ ਆਫੀਸਰ ਆਊਗਾ, ਜਾਂ ਚਾਰ ਘੰਟੇ ਮੈਂ ਡਿਊਟੀ ਕਰ ਰਿਹਾ, ਚਾਰ ਘੰਟੇ ਬਾਅਦ ਦੂਜੇ ਨੇ ਆਉਣਾ।
ਹਾਂਜੀ।
ਹੁਣ ਜੇ ਕੋਈ ਦੂਜਾ ਚਾਰ ਘੰਟੇ ਡਿਊਟੀ ਕਰ ਰਿਹਾ, ਉਹ ਤੋਂ ਬਾਅਦ ਮੈਂ ਪੰਜ ਮਿੰਟ ਵੀ ਲੇਟ ਹੋ ਜਾਂ, ਬੰਦੇ ਨੂੰ ਉਹ ਹੋ ਜਾਂਦਾ ਕਿ ਹਾਂ ਆਇਆ ਨਹੀਂ ਹੈਗਾ।
ਹਾਂ।
ਪਰ ਟਾਈਮ 'ਤੇ ਪਹੁੰਚਣਾ ਆ, ਟਾਈਮ 'ਤੇ ਆਪਣਾ ਕੰਮ ਕਰਨਾ ਹੈ ਅਤੇ ਜਿਹੜੇ ਜੂਨੀਅਰਸ ਨੇ ਉਹਨਾਂ ਤੋਂ ਟਾਈਮ ਨਾਲ ਕੰਮ ਕਰਵਾਉਣਾ ਵੀ ਹੈਗਾ। ਕੰਮ ਕਰਨਾ ਸਾਡੇ ਜਿਹੜੇ ਸੀਨੀਅਰ ਨੇ ਸਾਡੇ ਤੋਂ ਕਰਾਉਂਦੇ ਨੇ, ਸਾਡੇ ਜੂਨੀਅਰ ਨੇ ਅਸੀਂ ਉਹਨਾਂ ਤੋਂ ਕਰਾਉਂਦੇ ਨੇ।
ਅੱਛਾ ਜੀ।
ਬਾਕੀ ਸ਼ੁਰੂ ਤੋਂ ਬਾਪੂ ਜੀ ਪੜ੍ਹਾਉਂਦੇ ਰਹੇ ਆ ਜੀ ਸਾਨੂੰ, ਸਕੂਲ ਮਾ ਜਾਂਦੇ ਜਦ ਵੀ ਪੜ੍ਹਾਵੇਂਦੇ ਜੀ, ਇਬ ਤੱਕ ਮਤਲਬ ਸਿੱਖਦੇ ਹੀ ਰਹੇ ਹਾਂ ਜੀ ਇਹਨਾਂ ਨੇ, ਬਾਪੂ ਬਾਪੂ ਜੀ ਤੋਂ ਹੀ ਸਾਰਾ ਕੁਛ ਸਿੱਖਿਆ ਜੀ ਇਹਨਾਂ ਨੇ ਹੀ ਪੜ੍ਹਾਏ ਆ ਇਹਨਾਂ ਨੇ।
ਅੱਛਾ ਜੀ। ਹਾਂ ਹਾਂ। ਅੱਛਾ ਜੀ।
ਬਾਕੀ ਡੈਡੀ ਉਹਨਾਂ ਨੇ ਤਾਂ ਚਲੋ ਕੰਮ ਕਰਿਆ ਜੀ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਤਾਂ ਕਈ ਵਾਰੀ ਕਿਹੜਾ ਪੇਪਰ ਹੈ ਮੇਰਾ, ਕਿਹੜੇ ਮੈਂ ਪਾਸ ਹੋ ਗਿਆ, ਕਿਹੜੇ ਫੇਲ, ਬਾਪੂ ਜੀ ਨੂੰ ਹੀ ਪਤਾ ਤਾ ਜੀ ਸਾਰਾ ਕੁਛ।
ਅੱਛਾ ਜੀ।
ਹਾਂਜੀ ਹਾਂਜੀ।
ਬਾਪੂ ਜੀ, ਤੁਸੀਂ ਦੱਸੋ ਥੋੜ੍ਹਾ ਜਿਹਾ, ਤੁਸੀਂ ਪੜ੍ਹਾਉਂਦੇ ਰਹੇ ਹੋ ਫਿਰ ਵੀਰ ਨੂੰ?
ਮੈਂ ਤਾਂ ਬਸ ਸੁਪਰਵਿਜ਼ਨ ਸੀ ਨਾ ਵੀ ਹਾਂ ਵੀ ਭਾਈ।
ਹਾਂ। ਦੇਖੋ ਬਾਪੂ ਜੀ ਨੇ ਵਰਡ ਕਿਹੜਾ ਯੂਜ਼ ਕੀਤਾ, ਸੁਪਰਵਿਜ਼ਨ ਦੇ ਵਿੱਚ ਸੀ। ਪਹਿਲਾਂ ਹੀ ਉੱਥੋਂ ਉੱਥੋਂ ਇੱਥੋਂ ਹੀ ਟ੍ਰੇਨਿੰਗ ਮਿਲਣੀ ਸਟਾਰਟ ਹੋ ਜਾਂਦੀ ਹੈ ਵੀ ਜਿੱਦਾਂ ਬਾਈ ਬਾਈ ਵੀ ਉੱਥੇ ਜਾ ਕੇ ਸੁਪਰਵਿਜ਼ਨ ਹੀ ਕਰਦੇ ਹੋ ਤੁਸੀਂ ਆਪਣੇ ਜਿਹੜੇ ਅੰਡਰ ਕੰਮ ਕਰਦੇ ਤੁਹਾਡੇ ਹੈ। ਇਹ ਤੁਸੀਂ ਕੀ ਕਰਦੇ ਰਹੇ ਹੋ ਬਾਪੂ ਜੀ?
ਮੈਂ ਫੋਰਟੀ ਵਨ 'ਚ ਮੇਰੀ ਡੇਟ ਆਫ ਬਰਥ ਹੈ, ਫਿਫਟੀ ਨਾਈਨ ਮੈਂ ਮੈਟ੍ਰਿਕ ਕੀਤੀ, ਸਿਕਸਟੀ ਟੂ 'ਚ ਮੈਂ ਭਰਤੀ ਹੋ ਗਿਆ ਫੌਜ ਮਾ ਐਜ ਏ ਕਲਰਕ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਸਿੱਖ ਬਾਹਠ ਵਿੱਚ ਐਜ਼ ਏ ਕਲਰਕ ਭਰਤੀ ਹੋ ਗਏ ਸੀ?
ਜੀ ਸਰ। ਤਿੰਨ ਲੜਾਈ ਤਿੰਨ ਲੜਾਈਆਂ ਲੜੀ, ਨੌ ਮੇਰੇ ਪਾਸ ਮੈਡਲ ਹੈ ਮਿਲਟਰੀ ਕੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਔਰ ਮਤਲਬ ਫਿਰ ਮੈਂ ਇੱਥੇ ਥੋੜ੍ਹਾ ਸਾ ਘਰ ਦਾ ਮਾਹੌਲ ਦੇਖ ਕੇ ਪੈਨਸ਼ਨ ਆ ਗਿਆ।
ਅੱਛਾ, ਹਾਂਜੀ। ਠੀਕ ਹੈ।
ਪੈਨਸ਼ਨ ਆ ਕੇ ਫਿਰ ਇੱਥੇ ਖੇਤੀਬਾੜੀ ਕਰੀ।
ਅੱਛਾ ਜੀ।
ਬੱਚੇ ਖੇਤੀ ਤੋਂ ਮਤਲਬ ਇਹ ਇੱਕ ਜਿਹੜਾ ਬੇਟਾ ਬੈਠਾ ਤਾ, ਇਸ ਨੂੰ ਫੌਜ ਮਾ ਭਰਤੀ ਕਰਾਇਆ।
ਹਾਂਜੀ। ਅੱਛਾ ਜੀ।
ਮੈਂ ਪਹਿਲਾਂ ਪੈਨਸ਼ਨ ਆ ਕੇ ਫਿਰ ਦੁਬਾਰਾ ਦੋ ਪੈਨਸ਼ਨ ਆ ਗਿਆ ਹੁਣ ਜੀ, ਸੱਤਰ ਹਜ਼ਾਰ ਪੈਨਸ਼ਨ ਹੈ ਇਸ ਇਸ ਲੜਕੇ ਕੀ।
ਅੱਛਾ ਜੀ, ਸੱਤਰ ਹਜ਼ਾਰ ਪੈਨਸ਼ਨ ਪੈਨਸ਼ਨ।
ਹਾਂਜੀ।
ਅੱਛਾ ਜੀ, ਕਮਾਲ ਹੋ ਗਈ।
ਹਾਂ ਹਾਂ, ਬਾਕੀ ਮੇਰੀ ਵੀ ਬਹੁਤ ਹੈ ਜੀ।
ਅੱਛਾ ਜੀ।
ਹਾਂ।
ਚਲੋ ਤੁਸੀਂ ਚਲੋ ਇਹ ਇਹ ਪੈਨਸ਼ਨ ਤਾਂ ਜਿਹੜੀ ਮਾਇਆ ਇਹ ਤਾਂ ਚਲੋ ਅਲੱਗ ਪਾਸੇ ਹੋ ਗਈ, ਜਿਹੜਾ ਤੁਹਾਡੇ ਕੋਲ ਅਸਲੀ ਖਜ਼ਾਨਾ ਵੀ ਹੈਗਾ, ਪੈਸੇ ਤਾਂ ਹੈਗੇ ਹੀ ਹੈਗੇ ਆ, ਚਲੋ ਪਰਮਾਤਮਾ ਨੇ ਕਿਰਪਾ ਕੀਤੀ ਹੋਈ।
ਅਸਲੀ ਤੋਂ ਪਰਮਾਤਮਾ ਸੱਚੇ ਪਾਤਸ਼ਾਹ ਜੀ ਇਹਨਾਂ ਦੇ ਇਹੋ ਜਿਹਾ ਜਿਹੜੇ ਗੁਰਮੁਖ ਹੈ, ਇਹਨਾਂ ਦੀ ਸੰਗਤ ਮਿਲਦੀ ਰਹੀ।
ਹਾਂਜੀ। ਹਾਂਜੀ, ਤੇ ਸ- ਅਸਲੀ ਅਸਲੀ ਖਜ਼ਾਨਾ ਜਿਹੜਾ ਤੁਹਾਡਾ ਪਰਿਵਾਰ ਹੈ, ਤੁਹਾਡੇ ਪੋਤਰੇ ਹੈ ਨਾ, ਮੈਂ ਗੱਲ ਕਰਕੇ ਹੀ ਪਤਾ ਲੱਗ ਰਿਹਾ, ਬਸ ਉਹਦਾ ਦਸਤਾਰ ਨਹੀਂ ਬੰਨੀ ਹੋਈ, ਪਰ ਨਿਮਰਤਾ ਇੰਨੀ ਵੀਰ ਦੇ ਵਿੱਚ, ਦਿਲ ਮਿਲ ਕੇ ਖੁਸ਼ ਹੋ ਗਿਆ ਜੀ ਮੇਰਾ ਜੀ, ਹੈ ਨਾ।
ਜਿਵੇਂ ਮੇਰੇ ਪੋਤਰੇ ਨੇ ਦੱਸਿਆ ਨਾ, ਮੈਂ ਵੀ ਫੌਜ ਵਿੱਚ ਬਾਣੀ ਪੜ੍ਹਿਆ ਕਰਦਾ ਸੀ, ਪੰਜ ਬਾਣੀ।
ਹਾਂਜੀ।
ਹੁਣ ਮੇਰੇ ਅੱਠ ਬਾਣੀਆਂ ਕੰਠ ਹੈ।
ਅੱਠ ਬਾਣੀਆਂ ਕੰਠ ਨੇ?
ਹਾਂਜੀ।
ਅੱਛਾ ਜੀ।
ਹਾਂਜੀ।
ਕਿਹੜੀ ਕਿਹੜੀਆਂ ਬਾਣੀਆਂ ਜੀ?
ਪੰਜ ਨਿਤਨੇਮ, ਸ਼ਬਦ ਹਜ਼ਾਰੇ, ਅੰਮ੍ਰਿਤ ਸੋਈਏ, ਤਵ ਸਸਵਈਏ।
ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ, ਜਪ ਸਾਹਿਬ, ਜਪਜੀ ਸਾਹਿਬ, ਰਹਿਰਾਸ ਸਾਹਿਬ,
ਅੱਛ ਅੱਛਾ ਜੀ।
ਇਹਨਾਂ ਨੇ ਮੈਨੂੰ ਜਦੋਂ
ਕੀਰਤਨ ਸੋਹਿਲਾ।
ਅੱਛਾ ਜੀ।
ਇੱਥੇ ਆਇਆ ਨਾ, ਮੈਂ ਰੁਕਿਆ, ਇਹਨਾਂ ਨੇ ਇੱਕ ਦਿਨ ਆਵਾਜ਼ ਮਾਰ ਕੇ ਮੈਨੂੰ ਕਿਹਾ, ਆਂਦੇ ਬਾਬਾ ਜੀ ਆਇਓ, ਵੇਖੋ ਸੰਥਿਆ ਵੀ ਕੀਤੀ ਹੈ, ਸਭ ਕੁਛ ਵੀ ਆ, ਉਮਰ ਵੀ ਵਡੇਰੀ ਆ, ਮੇਰੇ ਤੋਂ ਸਤਿਕਾਰਯੋਗ ਨੇ, ਵੱਡੇ ਨੇ, ਪਰ ਨਿਮਰਤਾ ਵੇਖੋ ਕਿੰਨੀ ਆ।
ਹਾਂਜੀ।
ਇੱਕ ਦਿਨ ਮੈਨੂੰ ਆਵਾਜ਼ ਮਾਰ ਕੇ ਕਹਿੰਦੇ, ਬਾਬਾ ਜੀ ਰਹਿਰਾਸ ਦਾ ਸਮਾਂ ਹੋ ਗਿਆ, ਰਹਿਰਾਸ ਸਾਹਿਬ ਦਾ, ਅਤੇ ਉਹ ਉਹਦੇ ਵਿੱਚ ਤੁਸੀਂ ਕਿਰਪਾ ਕਰਿਓ, ਮੈਂ ਤੁਹਾਨੂੰ ਰਹਿਰਾਸ ਸਾਹਿਬ ਸੁਣਾਊਂਗਾ ਅਤੇ ਮੇਰੇ ਤੋਂ ਕੋਈ ਗਲਤੀ ਹੋਈ ਤਾਂ ਜ਼ਰੂਰ ਦੱਸਿਓ।
ਜੀ। ਦੱਸਿਓ। ਅੱਛਾ ਜੀ।
ਹਾਂਜੀ, ਅਤੇ ਇਹ ਕਿੱਡੀ ਵੱਡੀ ਗੱਲ ਹੈ ਜੀ, ਹੈ ਨਾ, ਇਹ ਗੱਲ ਕਹਿਣੀ।
ਹਾਂ, ਔਰ ਔਰ ਬਾਬਾ ਜੀ ਪ- ਪਹਿਲਾਂ ਇੱਥੇ ਆਪਣਾ ਮੁੱਖ ਸੇਵਾਦਾਰ ਰਹਿ ਚੁੱਕੇ ਨੇ ਗੁਰਦੁਆਰਾ ਸਾਹਿਬ ਦੇ?
ਹਾਂ ਹਾਂਜੀ, ਲੰਬਾ ਸਮਾਂ ਜੀ, ਹਾਂਜੀ ਹਾਂਜੀ।
ਅੱਛਾ ਜੀ, ਦੇਖੋ ਇਹ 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 ਤਾਂ ਨਿਮਰਤਾ ਅੱਜ ਕੱਲ੍ਹ ਦਿਖਾਈ ਨਹੀਂ ਦਿੰਦੀ ਬਾਪੂ ਜੀ।
ਨਹੀਂ, ਮੈਂ ਤਾਂ ਤਕਰੀਬਨ ਜਿੱਦਣ ਤੋਂ ਆਇਆ ਨਾ ਫੌਜ 'ਚ, ਪਹਿਲਾਂ ਵੀ ਫੌਜ 'ਚ ਵੀ ਜੁੜਿਆ ਵਾ ਆਪਣੇ ਘਰ ਗੁਰੂ ਘਰ ਗਏ, ਸੇਵਾ ਹੀ ਕਰਦੇ ਰਹੇ ਪਰਮਾਤਮਾ।
ਅੱਛਾ ਬਾਪੂ ਜੀ ਦਾ ਮੈਂ ਨਾਂ ਨਹੀਂ ਪੁੱਛਿਆ ਜੀ, ਤੁਹਾਡਾ ਨਾਂ ਕੀ ਬਾਪੂ ਜੀ?
ਹਰਚਰਨ ਸਿੰਘ ਨੰਬਰਦਾਰ ਹੈ।
ਹਰਚਰਨ ਸਿੰਘ ਲੰਬਰਦਾਰ।
ਆ ਕੇ ਮੈਨੂੰ ਨੰਬਰਦਾਰੀ ਮਿਲੀ ਫੌਜ 'ਚੋਂ ਆ ਕੇ ਨਾ, ਫਿਰ ਡੀ ਸੀ ਸਾਹਿਬ ਨੇ ਮੈਨੂੰ ਨੰਬਰਦਾਰ ਬਣਾਇਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਠੀਕ।
ਕੱਲ੍ਹ ਵੀ ਕੱਲ੍ਹ ਮੈਨੂੰ ਸਨਮਾਨ ਕਰਿਆ ਐਸ ਡੀ ਐਮ ਸਾਹਿਬ ਨੇ ਪੰਦਰਾਂ ਅਗਸਤ ਨੂੰ।
ਅੱਛਾ ਜੀ।
ਹਾਂ, ਪਰਸੋਂ ਮੈਨੂੰ ਡੀ ਸੀ ਸਾਹਿਬ ਨੇ ਬੁਲਾਇਆ ਤਾ ਆਪਣੀ ਮੀਟਿੰਗ ਵਾਸਤੇ, ਬਿਠਾ ਕੇ ਬਾਗ।
ਅੱਛਾ ਜੀ।
ਨਹੀਂ ਮਤਲਬ ਚੜ੍ਹਦੀ ਕਲਾ ਪਰਮਾਤਮਾ ਇੱਧਰੋਂ ਵੀ ਔਰ ਬਾਹਰੋਂ।
ਠੀਕ ਹੈ, ਠੀਕ। ਅੱਛਾ ਵੀਰ ਜੀ, ਮੈਂ ਨਾ ਇੱਕ ਕੁਐਸਚਨ ਜਿਹੜਾ ਵੀ ਥੋੜ੍ਹਾ ਜਿਹਾ ਦੱਸ ਦਿਓ ਵੀ ਜਿੱਦਾਂ ਕਿਸੇ ਹੋਰ ਨੇ ਵੀ ਲੈਣੀ ਹੋਵੇ ਟ੍ਰੇਨਿੰਗ, ਜਾਂ ਕਿੰਨ ਕਿੰਨੀ ਕੁ ਪੜ੍ਹਾਈ ਹੋਣੀ ਚਾਹੀਦੀ ਹੈ ਪਹਿਲਾਂ, ਕਿੱਥੇ ਕੁ ਟ੍ਰੇਨਿੰਗ ਮਿਲ ਸਕਦੀ ਹੈ, ਜਾਂ ਕੀ ਕੁਛ ਅਪਲਾਈ ਕਰਨਾ ਪੈਂਦਾ, ਥੋੜ੍ਹਾ ਜਿਹਾ ਜੇ ਕਿਸੇ ਦੀ ਮਦਦ ਹੋ ਸਕੇਗੀ।
ਹਾਂਜੀ, ਇਸ ਲਾਈਨ 'ਚ ਮਤਲਬ ਹਰੇਕ ਤਰ੍ਹਾਂ ਦੀ, ਮਤਲਬ ਇੱਕ ਸੀਨੀਅਰ ਲੈਵਲ ਦੀ ਪੜ੍ਹਾਈ ਵੀ ਹੈਗੀ, ਇੱਕ ਜੂਨੀਅਰ ਲੈਵਲ ਦੀ। ਕੋਈ ਬੰਦਾ ਮਤਲਬ ਫਾਈਨੈਂਸ਼ਲੀ ਪੱਖੋਂ ਸੀਨੀਅਰ ਲੈਵਲ ਦੀ ਕਰ ਸਕਦਾ, ਉਹ ਜਹਾਜ਼ 'ਤੇ ਥੋੜ੍ਹਾ ਜਿਹਾ ਸੀਨੀਅਰ ਰੈਂਕ 'ਤੇ ਚਲੇ ਜਾਂਦਾ। ਜਿਹੜਾ ਜੂਨੀਅਰ ਲੈਵਲ ਦੀ, ਉਹਨੂੰ ਥੋੜ੍ਹਾ ਜਿਹਾ ਥੱਲਿਓਂ ਉੱਪਰ ਆਉਣਾ ਪੈਂਦਾ।
ਅੱਛਾ ਜੀ। ਠੀਕ ਹੈ।
ਅਤੇ ਉਹ ਮਤਲਬ ਅਪਰੂਵਡ ਕਾਲਜ ਨੇ, ਮਤਲਬ ਇੱਥੇ ਦਿੱਲੀ ਦੇ ਹੈਗੇ ਨੇ ਜਾਂ ਬੰਬੇ ਹੈਗੇ ਨੇ ਜਾਂ ਹੋਰ ਵੀ ਆਪਣਾ ਵਰਲਡ ਵਾਈਡ ਹੈਗੇ ਨੇ, ਪਰ ਆਪਣੇ ਨੇੜੇ ਤੇੜੇ ਇੱਥੇ ਚੰਡੀਗੜ੍ਹ, ਆਪਣਾ ਪੰਜਾਬ 'ਚ ਨਹੀਂ ਹੈਗਾ ਸ਼ਾਇਦ ਕੋਈ।
ਅੱਛਾ ਜੀ।
ਅਤੇ ਉਹ ਬੰਬੇ ਹਾਂਜੀ ਹਾਂਜੀ, ਬੰਬੇ ਦਿੱਲੀ ਤੋਂ, ਮਤਲਬ ਉਹ ਅਪਰੂਵਡ ਆਪਣਾ ਜਿਹੜੇ ਇੰਸਟੀਟਿਊਟ ਨੇ ਜਾਂ ਕਾਲਜ ਨੇ, ਉਹਨਾਂ ਤੋਂ ਸਟੱਡੀ ਕਰਨੀ ਚਾਹੀਦੀ, ਨਹੀਂ ਤਾਂ ਮਤਲਬ ਜਿਹੜੇ ਫੇਕ ਨੇ ਜਾਂ ਆਪਣਾ ਫਰੋਡ ਨੇ, ਉਹ ਵੀ ਬਹੁਤ ਹੈ ਇਸ ਲਾਈਨ 'ਚ।
ਦਿੱਲੀ ਸਾਈਡ ਹੈਗੇ ਨੇ। ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਅਤੇ ਇਹਦੇ ਵਿੱਚ ਤਨਖਾਹ ਤਾਂ ਬਹੁਤ ਚੰਗੀ ਹੁੰਦੀ ਹੈ, ਹੈ ਨਾ ਜੀ, ਨੇਵੀ ਦੇ ਵਿੱਚ ਜਿਹੜਾ ਇਸ ਵਿੱਚ ਹੋਵੇ।
ਹਾਂਜੀ, ਸੈਲਰੀ ਤਾਂ ਠੀਕ ਠਾਕ ਹੀ ਹੁੰਦੀ ਹੈ, ਬਾਕੀ ਪਰਮਾਤਮਾ ਦੀ ਕਿਰਪਾ ਜੀ, ਪੈਸਾ ਤਾਂ ਆਉਂਦਾ ਜਾਂਦਾ ਹੀ ਹੈ, ਬਾਕੀ ਵਾਹਿਗੁਰੂ ਦੀ ਕਿਰਪਾ।
ਹਾਂ ਹਾਂ, ਦੇ ਸਕੂਨ ਵੀ ਹੋਣਾ ਚਾਹੀਦਾ।
ਹਾਂਜੀ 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 ਹਾਂਜੀ।
ਹਾਂ, ਠੀਕ ਹੈ ਜੀ। ਜੀ, ਜਿੱਦਾਂ ਹੁਣ ਉੱਥੇ ਵੱਖ-ਵੱਖ ਮੁਲਕਾਂ ਦੇ ਕੰਮ ਕਰਦੇ ਨੌਜਵਾਨ, ਹੈ ਨਾ, ਇੱਕ ਤਾਂ ਖਾਣੇ ਦਾ ਦੱਸੋ ਜੀ, ਉੱਥੇ ਹੋਰ ਹੋਰ ਕੀ ਕੁਛ ਸੁਵਿਧਾਵਾਂ ਹੁੰਦੀਆਂ? ਜਿੱਦਾਂ ਅਸੀਂ ਸੁਣਿਆ ਵੀ ਉੱਥੇ ਡਾਕਟਰ ਵੀ ਮੌਜੂਦ ਹੁੰਦੇ ਹੋਣੇ, ਹੈ ਨਾ?
ਅਸਲ 'ਚ ਜਿਹੜਾ ਮਤਲਬ ਪਹਿਲਾਂ ਪੁਰਾਣੇ ਜਹਾਜ਼ਾਂ ਦੇ ਡਾਕਟਰ ਹੁੰਦੇ ਸੀ, ਬਾਕੀ ਜਿਹੜੇ ਪੈਸੇਂਜਰ ਜਹਾਜ਼ ਹੁੰਦੇ ਨੇ ਉਹਨਾਂ ਦੇ ਡਾਕਟਰ ਜ਼ਰੂਰ ਹੁੰਦੇ। ਜਿਹੜੇ ਸਾਡੇ ਮਤਲਬ ਕਮਰਸ਼ੀਅਲ ਨੇ ਅਤੇ ਇਹਨਾਂ ਦੇ ਡਾਕਟਰ, ਮਤਲਬ ਜਿੱਦਾਂ ਮੈਂ ਹੁਣ ਸੈਕਿੰਡ ਅਫਸਰ ਹਾਂ, ਮੇਰੇ ਅੰਡਰ ਆਉਂਦਾ ਨੈਵੀਗੇਸ਼ਨ ਅਤੇ ਮੈਡੀਕਲ।
ਅੱਛਾ ਜੀ। ਹਾਂਜੀ।
ਉੱਥੇ ਮੈਡੀਕਲ ਵੀ ਮੇਰੇ ਅੰਡਰ ਹੀ ਆਉਂਦਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਅੱਛਾ ਜੀ।
ਜਿਹੜਾ ਮਤਲਬ ਕਿਸੇ ਨੂੰ ਕੋਈ ਛੋਟਾ ਮੋਟਾ ਬੁਖਾਰ ਹੈ ਜਾਂ ਛੋਟਾ ਮੋਟਾ ਕਿਸੇ ਨੂੰ ਛੋਟੀ ਮੋਟੀ ਇੰਜਰੀ ਹੋ ਗਈ, ਉਹ ਆਪਾਂ ਆਪ ਹੀ ਮਤਲਬ ਉਹ ਕਰਨਾ ਹੁੰਦਾ। ਬਾਕੀ ਜੇ
ਉਹ ਉਹ ਉਸ ਚੀਜ਼ ਦੀ ਤੁਹਾਨੂੰ ਟ੍ਰੇਨਿੰਗ ਦੇ ਦਿੱਤੀ ਹੋਣੀ ਬਕਾਇਦਾ?
ਉਸ ਚੀਜ਼ ਦੀ ਪਹਿਲਾਂ ਟ੍ਰੇਨਿੰਗ ਦੇਈ ਜਾਂਦੀ ਹੈ ਜੀ, ਅਤੇ ਬਾਕੀ ਉੱਥੇ ਦੇ ਸਪੈਸ਼ਲ ਕਿਤਾਬਾਂ ਹੁੰਦੀਆਂ ਨੇ, ਜਾਂ ਆਪਾਂ ਵੀਡੀਓ ਕਾਲ ਜਾਂ ਵਾਈ ਕਾਲ ਡਾਕਟਰ ਨੂੰ ਕੰਸਰਨ ਕਰ ਸਕਦੇ ਹਾਂ ਜੀ ਇਸ ਚੀਜ਼ ਬਾਰੇ ਕਿ ਹਾਂ ਵੀ ਇੱਦਾਂ ਇੱਦਾਂ ਜੇ ਮੇਜਰ ਇੰਜਰੀ ਹੋਵੇ, ਜੇ ਆਪਾਂ ਕਿਤੇ ਓਪਨ ਸੀ 'ਚ ਹੋਈਏ, ਜੇ ਬਾਕੀ ਆਪਾਂ ਨੇੜੇ ਕਿਸੇ ਜ਼ਮੀਨ ਦੇ ਜਾਂ ਨੇੜੇ ਕਿਸੇ ਪੋਰਟ ਦੇ, ਤਾਂ ਉੱਥੇ ਜਾ ਕੇ।
ਅੱਛਾ। ਅੱਛਾ ਜੀ। ਅੱਛਾ ਜੀ। ਹਾਂ।
ਬਾਕੀ ਵਾਹਿਗੁਰੂ ਦੀ ਕਿਰਪਾ, ਅੱਜ ਤੱਕ ਇੱਦਾਂ ਦਾ ਐਕਸੀਡੈਂਟ ਕੋਈ ਨਹੀਂ ਮਿਲਿਆ ਅਤੇ ਨਾ ਹੀ ਮਿਲਿਆ ਇੱਦਾਂ ਦਾ ਕਦੇ।
ਹਾਂ, ਨਹੀਂ, ਬਿਲਕੁਲ ਮਿਲੇ ਵੀ ਨਾ। ਅਤੇ ਵੀਰ ਜੀ, ਜਿਹੜਾ ਤੁਸੀਂ ਇਹ ਕਹਿੰਦੇ ਹੋ ਕਿ ਉੱਥੇ ਤੁਸੀਂ ਕਾਲ ਕਰਦੇ ਹੋ, ਵੀਡੀਓ ਕਾਲਿੰਗ ਕਰਦੇ ਹੋ, ਹੈ ਨਾ, ਉੱਥੇ ਇੰਟਰਨੈਟ ਹੁੰਦਾ ਜੀ, ਅਵੇਲੇਬਲ ਹੁੰਦਾ ਉੱਥੇ?
ਪਹਿਲਾਂ ਨਹੀਂ ਸੀ ਜੀ ਹੁੰਦਾ। ਪਹਿਲਾਂ ਕੀ ਸੀ, ਜਦੋਂ ਆਪਾਂ ਕਿਸੇ ਕੰਟਰੀ 'ਚ ਗਏ ਹਾਂ, ਉਸ ਕੰਟਰੀ ਦਾ ਸਿੰਮ ਲੈ ਕੇ ਜਾਂ ਉਸ ਕੰਟਰੀ ਤੋਂ ਮਤਲਬ ਆਪਾਂ ਜਿਹੜਾ ਕੋਈ ਏਜੰਟ ਹੁੰਦਾ ਸੀ, ਉਹ ਸਾਨੂੰ ਸਿੰਮ ਪ੍ਰੋਵਾਈਡ ਕਰਦਾ ਸੀ, ਅਸੀਂ ਬਾਹਰ ਜਾ ਕੇ ਲੈਂਦੇ ਹੁੰਦੇ ਸੀ, ਉਦੋਂ ਮਿਲਦਾ ਸੀ।
ਅੱਛਾ ਜੀ।
ਪਰ ਹੁਣ ਕੀ ਹੈ ਵੀ ਐਡਵਾਂਸ ਟੈਕਨੀਕ ਹੋ ਗਈ ਹੈ ਅਤੇ ਹੁਣ ਵਾਈਫਾਈ ਹੈ ਜੀ, ਸੈਟਲਾਈਟ ਨਾਲ ਚੱਲਦਾ ਸਾਰਾ ਕੁਛ
ਸਮੁੰਦਰ ਦੇ ਵਿੱਚ ਵੀ ਚੱਲਦਾ ਇੰਟਰਨੈਟ?
ਬਟ ਸਾਨੂੰ ਉੱਥੇ ਲਿਮਟਿਡ ਇੰਟਰਨੈਟ ਮਿਲਦਾ ਜੀ ਕਿ ਹਾਂ ਤੁਹਾਨੂੰ ਅੱਜ ਹਰੇਕ ਬੰਦੇ ਨੂੰ ਦੋ ਸੌ ਐਮ ਬੀ ਪਰ ਡੇ ਜਾਂ ਪੰਜ ਸੌ ਐਮ ਬੀ ਪਰ ਡੇ ਇੱਦਾਂ।
ਅੱਛਾ ਜੀ।
ਬਾਕੀ ਜੇ ਆਪਾਂ ਜ਼ਮੀਨ ਦੇ ਨੇੜੇ ਹਾਂ ਅਤੇ ਉੱਥੇ ਆਪਾਂ ਨੂੰ ਖੁੱਲ੍ਹਾ ਇੰਟਰਨੈਟ ਮਿਲਦਾ ਜੀ। ਬਾਕੀ ਕੰਪਨੀ 'ਤੇ ਡਿਪੈਂਡ ਹੁੰਦਾ ਕਿਹੜੀ ਕੰਪਨੀ ਕਿੰਨਾ ਕੁ ਦਿੰਦੀ ਹੈ, ਕਿਹੜੀ ਕੰਪਨੀ ਕਿੰਨਾ ਕੁ ਦਿੰਦੀ ਹੈ।
ਅੱਛਾ ਜੀ।
ਹਾਂ, ਕਿਤੇ ਕਿਤੇ
ਅੱਛਾ ਜੀ। ਇਹ ਵੀ ਇਹ ਵੀ ਜ਼ਰੂਰੀ ਹੈ, ਕਈ ਵਾਰ ਇੱਦਾਂ ਵੀ ਹੁੰਦਾ ਨਾ, ਬੰਦਾ ਉੱਥੇ ਜਹਾਜ਼ ਚੱਲ ਰਿਹਾ, ਬੰਦਾ ਫਿਲਮਾਂ ਦੇਖਣ ਲੱਗ ਜੇ, ਹੈ ਨਾ।
ਨਹੀਂ, ਉਹ ਕੰਮ ਆਪਣਾ ਕੰਮ ਹੈ ਜੀ, ਬਾਕੀ ਹਰੇਕ ਬੰਦਾ ਉੱਥੇ ਆਪਣੀ ਰਿਸਪੋਂਸੀਬਿਲਟੀ ਨਾਲ ਕੰਮ ਕਰਦਾ ਜੀ, ਕਿਉਂਕਿ ਇੱਕ ਬੰਦੇ ਦੇ।
ਬਿਲਕੁਲ, ਉਹ ਉਹ ਦੇਖ ਕੇ ਹੀ ਰੱਖਦੇ ਹੋਣੇ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਰਿਸਪੋਂਸੀਬਲ ਨੇ, ਹੈ ਨਾ।
ਹਾਂਜੀ ਹਾਂਜੀ। ਹੁਣ
ਛਲਾਰੂ ਬੰਦਿਆਂ ਨੂੰ ਤਾਂ ਨੇੜੇ ਨਹੀਂ ਲੱਗਣ ਦਿੰਦੇ ਹੋਣੇ ਉਹ।
ਹੁਣ ਜਿੱਦਾਂ ਸਮਝ ਲਓ ਕੋਈ ਬੰਦਾ ਨੈਵੀਗੇਸ਼ਨ ਕਰ ਰਿਹਾ, ਮੈਂ ਨੈਵੀਗੇਸ਼ਨ ਕਰ ਰਿਹਾ, ਬਾਕੀ ਸਾਰੇ ਬੰਦੇ ਰਾਤ ਨੂੰ ਸੁੱਤੇ ਪਏ, ਉਹ ਸਾਰਿਆਂ ਦੀ ਜਾਨ ਮੇਰੇ ਹੱਥ 'ਚ ਹੈ ਨਾ ਜੀ।
ਹਾਂ,
ਕਿਉਂਕਿ ਟਰੈਫਿਕ ਹੁੰਦੀ ਹੈ ਜਹਾਜ਼ ਨਾ, ਪਾਣੀ 'ਚ ਵੀ ਇੱਦਾਂ ਹੀ ਟਰੈਫਿਕ ਹੁੰਦੀ ਹੈ ਜਿੱਦਾਂ ਆਪਣੇ ਸੜਕਾਂ 'ਤੇ ਟਰੈਫਿਕ ਹੈ ਜੀ। ਦੂਜੇ ਜਹਾਜ਼ ਵੀ ਆ ਰਹੇ, ਅਸੀਂ ਇਕੱਲੇ ਤਾਂ ਚੱਲ ਨਹੀਂ ਰਹੇ, ਇੱਦਾਂ ਹੈ ਜੀ।
ਹਾਂ, ਤੇ ਫਿਰ ਉਹ ਰ- ਤੁਹਾਨੂੰ ਰਡਾਰ ਹੁੰਦਾ ਹੋਣਾ ਹਨਾ, ਰਡਾਰ ਤੇ ਪਤਾ ਲੱਗਦਾ ਹੋਣਾ।
ਸਾਰਾ ਸਾਰਾ ਕੁਛ ਹੈ ਜੀ, ਹਰੇਕ ਟੈਕਨੀਕ ਹੈ ਜੀ ਉੱਥੇ, ਹਰੇਕ ਚੀਜ਼ ਦਾ ਹਰੇਕ ਇਕਿਪਮੈਂਟ ਹੈ ਜੀ, ਹਰ ਚੀਜ਼ ਦਾ ਮਤਲਬ ਕਿਹੜੀ ਚੀਜ਼ ਤੋਂ ਕੀ ਆਪਾਂ ਨੂੰ ਮਿਲ ਸਕਦਾ, ਕਿਹੜੀ ਚੀਜ਼ ਤੋਂ ਕੀ।
ਹੂੰ।
ਹੁਣ ਇੱਦਾਂ ਐਕਸਪਲੇਨ ਨਹੀਂ ਤੁਹਾਨੂੰ ਕਰ ਸਕਦੇ, ਪਰ ਹਰ ਚੀਜ਼, ਹਰ ਇਕਿਪਮੈਂਟ ਹੈ ਜੀ।
ਹਾਂ, ਸਹੀ ਸਹੀ ਹੈ। ਅ- ਅੱਛਾ, ਮੈਨੂੰ ਇਹ ਦੱਸੋ ਉੱਥੇ ਖਾਣੇ ਦਾ ਕਿੱਦਾਂ ਕਰਦੇ ਹੋ? ਖਾਣੇ ਦਾ ਕਿ ਇਹ ਇਹ ਵੀ ਆਪ ਤੜਕੇ ਤੜਕੇ ਵੀ ਲਾ ਲੈਂਦੇ ਹੋ ਆਪੇ?
ਨਹੀਂ, ਐਕਚੁਅਲੀ ਖਾਣੇ ਵਾਲਾ ਮਤਲਬ ਜਿੱਦਾਂ ਮੇਰਾ ਡਿਪਾਰਟਮੈਂਟ ਹੈ ਵੀ ਮੈਂ ਨੈਵੀਗੇਸ਼ਨ ਕਰਨੀ ਹੈ, ਮੈਂ ਉਹ ਕਰਨਾ, ਉੱਦਾਂ ਕੁੱਕ ਵਾਲਾ ਵੀ ਡਿਪਾਰਟਮੈਂਟ, ਗੈਲੀ ਡਿਪਾਰਟਮੈਂਟ ਅਲੱਗ ਤੋਂ ਹੁੰਦਾ। ਉਹ ਦੋ ਬੰਦੇ ਖਾਣਾ ਹੀ ਬਣਾਉਂਦੇ ਆ ਜੀ, ਉਹਨਾਂ ਦਾ ਕੰਮ ਹੈ ਖਾਣਾ ਬਣਾਉਣਾ।
ਅੱਛਾ ਜੀ।
ਬਾਕੀ ਹਾਂ, ਮਲਟੀ ਨੈਸ਼ਨੈਲਿਟੀ ਹੁੰਦੀ ਹੈ ਉੱਥੇ ਕਿ ਹਾਂ ਕੋਈ ਕਿਸੇ ਕੰਟਰੀ ਦਾ, ਉਹਨਾਂ ਨੂੰ ਪਤਾ ਹੁੰਦਾ ਵੀ ਹਾਂ ਫਲਾਣਾ ਬੰਦਾ ਫਲਾਣੀ ਚੀਜ਼ ਖਾਊਗਾ, ਫਲਾਣਾ ਬੰਦਾ ਫਲਾਣੀ ਚੀਜ਼ ਖਾਊਗਾ। ਮੰਨ ਲਓ ਪੰਜ ਬੰਦੇ ਅਸੀਂ ਇੰਡੀਆ ਤੋਂ ਹੈ, ਪੰਜ ਬੰਦੇ ਰਸ਼ੀਅਨ ਹੈ, ਉਹਨਾਂ ਨੇ ਉਸੇ ਹਿਸਾਬ ਨਾਲ ਖਾਣਾ ਬਣਾਉਣਾ ਹੁੰਦਾ ਫਿਰ।
ਆਪ ਆਪ ਨਹੀਂ ਤੜਕਾ ਲਾ ਸਕਦੇ ਹੈ ਵੀ ਕਹੇ ਮੈਂ ਲਾਉਂਗਾ ਤੜਕਾ ਯਾਰ?
ਨਹੀਂ, ਉਹ ਆਪਣੀ ਚੁਆਇਸ ਹੈ ਵੀ ਹਾਂ ਜੇ ਆਪਾਂ ਨੂੰ ਇੱਦਾਂ ਲੱਗਦਾ ਕਿ ਹਾਂ ਆਪਾਂ ਜਾ ਕੇ ਕੁਛ ਕਰ ਸਕਦੇ ਹਾਂ, ਆਪਾਂ ਨੂੰ ਕੋਈ ਆਪਣੀ ਇੱਦਾਂ ਦੀ ਡਿਸ਼ ਪਤਾ ਹੈ ਕਿ ਜਿਹੜੀ ਆਪਾਂ ਆਪ ਆਪਣੇ ਘਰ ਖਾਂਦੇ, ਉਹ ਆਪਾਂ ਬਣਾ ਸਕਦੇ ਹਾਂ।
ਅੱਛਾ ਜੀ, ਉਹਦੀ ਖੁੱਲ੍ਹ ਹੈ ਪੂਰੀ।
ਹਾਂ, ਉਹ ਕੋਈ ਰੈਸਟ੍ਰਿਕਸ਼ਨ ਨਹੀਂ ਜੀ।
ਅੱਛਾ, ਠੀਕ।
ਹਾਂਜੀ ਹਾਂਜੀ।
ਤੇ ਅ, ਵੀਰ ਜੀ ਦੱਸ ਰਹੇ ਸੀਗੇ ਕਿ ਸਮੁੰਦਰ ਦੇ ਵਿੱਚ ਵੀ ਜਦੋਂ ਵਕਤ ਮਿਲਦਾ ਤਾਂ ਬਾਣੀ ਦੇ ਨਾਲ ਜੁੜ ਜਾਂਦੇ ਆ, ਕਿਉਂਕਿ ਹੁੰਦਾ ਵੀ ਇੱਦਾਂ ਹੀ ਹੈ, ਜਦੋਂ ਬੰਦਾ ਘਰ ਪਰਿਵਾਰ ਤੋਂ ਦੂਰ ਚਲਾ ਜਾਂਦਾ, ਰੱਬ ਦੀ ਥੋੜ੍ਹੀ ਜ਼ਿਆਦਾ ਯਾਦ ਆਉਣ ਲੱਗ ਜਾਂਦੀ ਹੈ, ਕਿਉਂਕਿ ਇੱਕ ਤਾਂ ਬੰਦੇ ਕੋਲ ਟਾਈਮ ਖੁੱਲ੍ਹਾ ਹੁੰਦਾ, ਚਿੰਤਾਵਾਂ ਨਹੀਂ ਹੁੰਦੀਆਂ ਵੀ ਮੈਂ ਇੱਧਰ ਜਾਣਾ, ਇਹ ਕੰਮ ਕਰਨਾ, ਖੇਤ 'ਚ ਜਾਣਾ, ਇਹ ਪਰ ਘਰ ਘਰ ਪਰਿਵਾਰ ਦੀਆਂ। ਇੱਕ ਤਾਂ ਸਵਾਲ ਮੇਰਾ ਇਹ ਸੀਗਾ ਜੀ, ਅਤੇ ਦੂਜਾ ਸਵਾਲ ਮੇਰਾ ਇਹ ਹੈ, ਜਿੱਦਾਂ ਵੀਰ ਜੀ ਦੱਸ ਰਹੇ ਸੀਗੇ ਕਿ ਸਮੁੰਦਰ ਦੇ ਵਿੱਚ ਵੀ ਜਦੋਂ ਗੁਟਕਾ ਸਾਹਿਬ ਜੀ ਮੰਨ ਲਓ ਅਵੇਲੇਬਲ ਨਹੀਂ ਹੈਗਾ, ਕੀ ਸਾਨੂੰ ਮੋਬਾਈਲ ਤੋਂ ਪਾਠ ਕਰਨਾ ਚਾਹੀਦਾ?
ਵੇਖੋ ਜੀ, ਜੇ ਤਾਂ ਆਪਾਂ ਇੱਦਾਂ ਜਿਵੇਂ ਵੀਰ ਜੀ ਆ, ਇਹਨਾਂ ਨੂੰ ਤਾਂ ਹੁਣ ਮੋਬਾਇਲ ਤੋਂ ਕਰ ਕਰਨ ਦੀ ਕੋਈ ਦਿੱਕਤ ਨਹੀਂ, ਕਰ ਸਕਦੇ ਹੈ ਨਾ, ਕਿਉਂਕਿ ਕਿੱਡੇ ਵੱਡੇ ਸੰਘਰਸ਼ ਦੇ ਵਿੱਚ ਲੰਘ ਕੇ ਇਹਨਾਂ ਕਰਨਾ।
ਜੀ।
ਪਰ ਜੇ ਕੋਈ ਆਪਣੇ ਰੂਮ 'ਚ ਬੈਠਾ, ਹਾਂਜੀ, ਅਤੇ ਜੇ ਆਪਣੇ ਉਹਨੂੰ ਪਤਾ ਵੀ ਸੁਵਿਧਾ ਹੈ ਇੱਥੇ ਮੈਂ ਬੈਠ ਸਕਦਾ, ਅਤੇ ਫਿਰ ਗੁਟਕੇ ਸਾਹਿਬ ਤੋਂ ਪਾਠ ਜ਼ਰੂਰ ਕਰਨਾ ਚਾਹੀਦਾ। ਇਹ ਨਹੀਂ ਕਿ ਦੋ ਦੋ ਮਹੀਨੇ ਆਪਾਂ ਗੁਟਕਾ ਸਾਹਿਬ ਪ੍ਰਕਾਸ਼ ਹੀ ਨਾ ਕਰੀਏ, ਮੋਬਾਇਲ ਤੋਂ ਕਰੀ ਜਾਈਏ, ਇੱਦਾਂ ਨਹੀਂ ਹੁੰਦਾ। ਗੁਟਕਾ ਸਾਹਿਬ ਜਿਹੜਾ ਵਾ ਉਹਦੇ ਵਿੱਚ ਇਹ ਆ ਵੀ ਇੱਕ ਤਾਂ ਚੌਂਕੜਾ ਮਾਰ ਕੇ ਬੈਠਾਂਗੇ, ਇੱਕ ਹੱਥ ਧੋ ਕੇ ਬੈਠਾਂਗੇ, ਇੱਕ ਭੈ ਹੋਊਗਾ ਕਿ ਮੈਂ ਗੁਰਬਾਣੀ ਸਤਿਗੁਰੂ ਸੱਚੇ ਪਾਤਸ਼ਾਹ ਦੀ ਜਿਹੜੀ ਆ ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇਵਡਾ ਵਰਨਾ ਕੋਈ, ਏਡੀ ਬਾਣੀ ਦਾ ਮਹਾਰਾਜ ਦਾ ਪ੍ਰਤਾਪ ਸਾਹਮਣੇ ਦਰਸ਼ਨ ਹੋ ਰਹੇ ਆ।
ਜੀ। ਮੈਨੂੰ ਇਹ ਲੱਗਦਾ ਕਿ ਸਤਿਕਾਰ ਸਭ ਤੋਂ ਵੱਧ ਜ਼ਰੂਰੀ ਹੈ। ਜੇ ਜੇ ਜਿਸ ਚੀਜ਼ ਦਾ ਬੰਦੇ ਦੇ ਮਨ 'ਚ ਸਤਿਕਾਰ ਹੋਊਗਾ, ਫਿਰ ਬੰਦੇ ਨੂੰ ਲੱਗੇਗਾ ਕਿ ਇਹ ਮਹਾਨ ਹੈ, ਹੈ ਨਾ ਜੀ।
ਗੋਬਿੰਦ, ਹਾਂਜੀ ਹਾਂਜੀ ਹਾਂਜੀ, ਮਹਾਨ ਮਹਾਨ ਇੱਦਾਂ ਹੋਊਗਾ।
ਕਈ ਜੇ ਅਸੀਂ ਇਹ ਮੰਨ ਕੇ ਚੱਲਾਂਗੇ, ਜਿੱਦਾਂ ਹੁਣ ਕਈ, ਮੈਂ ਕਹਿਣਾ ਨਹੀਂ ਚਾਹੁੰਦਾ, ਸ਼ਬਦ ਯੂਜ਼ ਨਹੀਂ ਕਰਨਾ ਚਾਹੁੰਦਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਜਿਹੜੇ ਇੱਕ ਕਿਤਾਬ ਮੰਨਦੇ ਆ, ਉਹਨਾਂ ਨੂੰ ਚਾਹੇ ਤੁਸੀਂ ਸਾਰੇ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੁਹਾਨੂੰ ਸੁਣਾ ਦਿਓ, ਉਹਨਾਂ 'ਤੇ ਅਸਰ ਨਹੀਂ ਹੋਣਾ, ਕਿਉਂਕਿ ਉਹਨਾਂ ਨੇ ਮੰਨਿਆ ਹੀ ਨਹੀਂ ਹੋਇਆ, ਹੈ ਨਾ। ਇਹ ਵੀ ਹੁੰਦਾ ਜੀ।
ਹਾਂਜੀ ਹਾਂਜੀ, ਗੋਬਿੰਦ ਭਾਉ ਭਗਤ ਦਾ ਭੁੱਖਾ।
ਭੁੱਖਾ, ਬਿਲਕੁਲ
ਹਾਂਜੀ, ਅਤੇ ਇਸ ਕਰਕੇ ਕਿ ਜੋ ਸਤਿਗੁਰੂ ਸੱਚੇ ਪਾਤਸ਼ਾਹ ਦਾ ਹੁਕਮ ਉਸ ਅਨੁਸਾਰ ਰਹਿਤ ਮਰਜ਼ਾਦਾ ਨਾਲ ਜਿਹੜਾ ਕਰਨਾ, ਉਹ ਸਤਿਕਾਰ ਨਾਲ ਕਰਨਾ। ਭੈ ਰੱਖੀ ਦਾ ਮਨ ਦੇ ਵਿੱਚ ਜਦੋਂ ਗੁਟਕਾ ਸਾਹਿਬ ਹੋਵੇ ਸਤਿਕਾਰ ਹੁੰਦਾ। ਮੋਬਾਇਲ ਤੋਂ ਅਸੀਂ ਥੋੜ੍ਹਾ ਜਿਹਾ ਅਵੇਸਲੇ ਹੋ ਜਾਂਦੇ ਹਾਂ, ਫਿਰ ਉਹ ਸਾਨੂੰ ਉਹ ਹਾਂ ਹਾਂਜੀ ਹਾਂਜੀ।
ਜੀ। ਉਹਨਾਂ ਸਤਿਕਾਰ ਵੀ ਨਹੀਂ ਹੁੰਦਾ ਮੋਬਾਈਲ ਦੇ ਨਾਲ।
ਅਤੇ ਜਿੱਥੇ ਲੋੜ ਆ, ਜਿੱਦਾਂ ਵੀਰ ਜੀ ਆ, ਜਿੱਥੇ ਲੋੜ ਆ ਕਿ ਰਹਿਰਾਸ ਹੁਣ ਕਿੱਦਾਂ ਕਰੀਏ, ਅਤੇ ਜੇ ਮੋਬਾਇਲ ਦਾ ਸਾਧਨ ਹੋਵੇ ਘੱਟੋ ਘੱਟ ਰਹਿਰਾਸ ਤਾਂ ਹੋਵੇ ਨਾ, ਨਿਤਨੇਮ ਤਾਂ ਹੋਵੇ ਨਾ, ਇੱਕ ਸਾਧਨ ਮਿਲਿਆ ਉਹਨੂੰ ਵਰਤ ਲੈਣਾ ਚਾਹੀਦਾ ਵਾ।
ਹਾਂਜੀ, ਬਿਲਕੁਲ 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 ਵਰਤ ਲੈਣਾ ਜੀ, ਬਿਲਕੁਲ ਜੀ।
ਹਾਂਜੀ ਆ।
ਅਤੇ ਇੱਕ ਸਵਾਲ ਮੇਰਾ ਇਹ ਸੀਗਾ ਜੀ, ਜਿੱਦਾਂ ਤੁਸੀਂ ਮੈਨੂੰ ਪਹਿਲਾਂ ਵੀ ਦੱਸਦੇ ਸੀਗੇ, ਮੈਂ ਵੈਸੇ ਕੁਐਸਚਨ ਕਰਨ ਲੱਗਿਆ ਸੀ, ਮੈਂ ਕਰਦਾ ਕਰਦਾ ਰੁਕ ਗਿਆ ਵੀਰ ਜੀ ਨੂੰ, ਮੈਨੂੰ ਖਿਆਲ ਆਇਆ ਤੁਸੀਂ ਕਿਹਾ ਕਿ ਤੁਸੀਂ ਕਿਸੇ ਨੂੰ ਨਹੀਂ ਕਹਿੰਦੇ ਕਿ ਤੂੰ ਕੇਸ ਰੱਖ।
ਨਹੀਂ, ਇਹ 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 ਵੀ ਨਹੀਂ ਗੱਲ ਹੈਗੀ, ਪਰ ਇਹ ਆ ਵੀ ਕਹਿਣ ਦਾ ਤਰੀਕਾ ਹੁੰਦਾ ਕਿ ਸ਼ੁਰੂ ਸ਼ੁਰੂਆਤ ਦੇ ਵਿੱਚ ਫਰੀਦਾ
ਹਾਂ ਹਾਂ ਵੀ ਵੀ ਜੋੜਨ ਦੀ ਜਗ੍ਹਾ ਅਸੀਂ ਤੋੜ ਨਾ ਦਈਏ।
ਮਾਤਾ ਜੀ ਨੇ ਭਗਤ ਫਰੀਦ ਜੀ ਨੂੰ ਕਿਹਾ ਵੀ ਤੁਸੀਂ ਇੱਦਾਂ ਕਰੋ, ਜਦੋਂ ਤੁਸੀਂ ਆਓਗੇ ਨਾ ਨਮਾਜ਼ ਪੜ੍ਹੋਗੇ ਤਾਂ ਤੁਹਾਨੂੰ ਸ਼ੱਕਰ ਦੇ ਦਊਗਾ ਪਰਮਾਤਮਾ ਅੱਲਾ, ਹੈ ਨਾ।
ਹਾਂਜੀ ਹਾਂਜੀ
ਅਤੇ ਉਹ ਸ਼ੱਕਰ ਤੋਂ ਜੋੜਿਆ ਨਾ ਜੀ।
ਹਾਂਜੀ।
ਅਤੇ ਇੱਕ ਦਿਨ ਐਸਾ ਹੋਇਆ ਫਿਰ ਉਹਨਾਂ ਨੇ ਉਸੇ ਸ਼ੱਕਰ ਤੋਂ ਬਾਅਦ ਅਤੇ ਇੱਕ ਦਿਨ ਉਹਨਾਂ ਨੇ ਗੁਰਬਾਣੀ 'ਚ ਅੱਜ ਦਰਜ ਆ, ਉਹਨਾਂ ਕਿਹਾ ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ।
ਦੁੱਧ।
ਹਾਂਜੀ, ਇੱਦਾਂ ਜਦੋਂ ਜਿਹੜਾ ਜੁੜ ਜਾਂਦਾ, ਜਿਹੜਾ ਜੁੜ ਜੂਗਾ, ਜਿਹੜਾ ਜਿਹਨੇ ਅੰਮ੍ਰਿਤ ਵੇਲਾ ਸਾਂਭ ਲਿਆ, ਜਿਹਨੂੰ ਉਚਾਰਨ ਆ ਗਿਆ, ਹਾਂਜੀ, ਜਿਹੜਾ ਦੋ ਮਹੀਨੇ ਆ ਗਿਆ, ਅਤੇ ਫਿਰ ਦਸ ਦਸ ਮਿੰਟ ਵਿੱਚ ਬੋਲੀਦਾ ਵੀ ਹੈ ਨਾ ਵੀ ਭਾਈ ਤਾਰੂ ਸਿੰਘ ਕੌਣ ਸੀ।
ਹਾਂ ਠੀਕ।
ਹਾਂਜੀ, ਕੋਈ ਨਾ ਕੋਈ ਇਤਿਹਾਸ ਦੱਸੀਦਾ, ਅਤੇ ਕੀ ਪਤਾ ਕਦੋਂ ਚਿਣਗ ਜਾਗ ਪੈਣੀ ਇਹਨਾਂ ਦੇ ਅੰਦਰ।
ਹਾਂ ਹਾਂਜੀ।
ਸੇਵਾਦਾਰ ਨੇ ਇਹ ਮ ਮਤਲਬ ਨਾਢਾ ਸਾਹਿਬ ਜਾ ਕੇ ਨੌਜਵਾਨ ਨੇ ਜਿਹੜੇ ਰਣਧੀਰ ਸਿੰਘ ਹੋਣੀ ਆ, ਇਹ ਛੇ ਛੇ ਘੰਟੇ ਜਾ ਕੇ, ਪੰਜ ਪੰਜ ਘੰਟੇ ਜਾ ਕੇ ਉੱਥੇ ਜਾ ਕੇ ਭਾਂਡੇ ਮਾਂਜਦੇ ਆ, ਧੋਂਦੇ ਆ। ਸਾਡੇ ਨੌਜਵਾਨ ਸਾਡੇ ਨਾਲੋਂ ਇਹ ਇਹ ਇੱਕ ਹਾਲਾਤ ਐਸੇ ਬਣ ਗਏ, ਕੁਝ ਸਾਡੀਆਂ ਵੱਡੀਆਂ ਸੰਪਰਦਾਵਾਂ ਨੇ ਥੋੜ੍ਹਾ ਜਿਹਾ ਉਪਰਾਲੇ ਵੱਧ ਤੋਂ ਵੱਧ ਚਾਹੀਦੇ ਸੀ। ਇੱਕ ਚੰਗਾ ਗ੍ਰੰਥੀ ਸਿੰਘ ਜਿਹੜਾ ਯੋਗਤਾ ਵਾਲਾ, ਅਤੇ ਉਹ ਇਹੋ ਜਿਹਾ ਹੋਵੇ ਕਿ ਜਿਹੜਾ ਉਹ ਕਥਾ ਵੀ ਕਰੇ, ਅਰਥ ਵੀ ਪੜ੍ਹਾਵੇ, ਬੱਚਿਆਂ ਨੂੰ ਸੰਥਿਆ ਵੀ ਕਰਾਵੇ, ਅਤੇ ਹਾਲਾਤ ਸਾਰੇ ਬਦਲ ਜਾ ਸਕਦੇ ਆ। ਐਡੀ ਨਹੀਂ ਕਿਰਪਾ, ਐਡੀ ਕਿਰਪਾ ਹੋ ਜਾਂਦੀ ਹੈ ਗੁਰੂ ਸਾਹਿਬ, ਐਸੀ ਗੱਲ ਨਹੀਂ ਆ। ਅਤੇ ਜਿਹੜੀ ਗੱਲ ਹੈ ਨੌਜਵਾਨਾਂ ਨੂੰ ਵੀ ਕੇ ਕੇਸ ਰੱਖਣ ਲਈ ਉਹ ਸ਼ੁਰੂਆਤ 'ਚ ਨਹੀਂ ਕਰੀਦਾ, ਭਜਾਈਦਾ ਨਹੀਂ ਪਹਿਲਾਂ ਉਹਨਾਂ ਨੂੰ, ਪਹਿਲਾਂ ਲਾਗੇ ਲਾ ਕੇ ਫਿਰ ਵਕਤ ਆਉਂਦਾ। ਹੁਣ ਵਿੱਚੋਂ ਕਈ ਤਿਆਰ ਹੋ ਰਹੇ ਆ ਜੀ।
ਜੀ ਜੀ ਜੀ।
ਹਾਂਜੀ।
ਆਖਰੀ ਸਵਾਲ ਸੀਗਾ ਵੀਰ ਜੀ ਨੂੰ, ਬੜਾ ਇੰਪੋਰਟੈਂਟ। ਜੇ ਤਾਂ ਦਿਨ ਦੇ ਵਿੱਚ ਲੱਗਦੀ ਹੁੰਦੀ ਸੰਥਿਆ ਹੈ ਨਾ, ਫਿਰ ਤਾਂ ਚਲੋ ਬੰਦਾ ਉੱਠਿਆ ਹੀ ਹੁੰਦਾ, ਕੋਈ ਨਹੀਂ ਘਾਲਣਾ ਨਹੀਂ ਘਾਲਣੀ ਪੈਂਦੀ। ਲੇਕਿਨ ਇੱਥੇ ਜਿਹੜੀ ਸੰਥਿਆ ਦੀ ਕਲਾਸ ਲੱਗਦੀ ਹੈ ਉਹ ਅੰਮ੍ਰਿਤ ਵੇਲੇ ਲੱਗਦੀ ਹੈ। ਤੁਸੀਂ ਘਾਲਣਾ ਘਾਲ ਕੇ ਆਉਂਦੇ ਹੋ, ਆਪਣੇ ਸਰੀਰ ਨੂੰ ਉਠਾਉਣਾ ਵੀ ਪੈਂਦਾ ਸਾਨੂੰ ਸਵੇਰੇ ਹੈ ਨਾ, ਅਤੇ ਇਸ਼ਨਾਨ ਕਰਕੇ ਫਿਰ ਇੱਥੇ ਬੈਠਦੇ ਹੋ, ਅਤੇ ਇਹ ਜਿਹੜੀ ਮਿਹਨਤ ਹੈ ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਨਹੀਂ, ਮਿਹਨਤ ਨਾਲ ਤਾਂ ਨਹੀਂ ਜੀ, ਸਾਰਾ ਹੀ ਪਰਿਵਾਰ ਉੱਠਦਾ ਜੀ ਉੱਦਾਂ ਦਾ, ਸਾਰਾ ਪਰਿਵਾਰ ਉੱਠ ਕੇ ਇਸ਼ਨਾਨ ਕਰਕੇ ਗੁਰੂ ਘਰ ਆਉਂਦਾ ਜੀ।
ਹਾਂ ਹਾਂ।
ਮੈਂ ਹੀ ਹੈ ਵੀ ਹਾਂ ਚਲੋ ਉੱਥੇ ਜੋਬ ਕਰਦਾ, ਘਰਦਿਆਂ ਨੂੰ ਵੀ ਇੱਦਾਂ ਹੁੰਦਾ ਪਿਆ ਪਿਆ ਰਹਿਣ ਦਿਓ ਕੋਈ ਨਹੀਂ।
ਅੱਛਾ।
ਅਤੇ ਬਾਬਾ ਜੀ ਨੂੰ ਮਿਲਿਆ ਮੈਂ, ਹੁਣ ਮੈਂ ਗੁਰਦੁਆਰਾ ਸਾਹਿਬ ਆਉਂਦਾ ਸੀ ਨੌ ਵਜੇ, ਸਾਢੇ ਨੌ ਵਜੇ, ਦਸ ਵਜੇ ਵੀ ਆ ਜਾਂਦਾ ਸੀ, ਮਤਲਬ ਆਉਂਦਾ ਜ਼ਰੂਰ ਸੀ, ਬਾਬਾ ਜੀ ਮਿਲ ਜਾਂਦੇ ਸੀ। ਫਿਰ ਇੱਕ ਦੋ ਦਿਨ ਮੈਂ ਆਇਆ ਜੀ, ਫਿਰ ਹੁਣ ਦਿਲ ਕਰਦਾ ਵੀ ਮਿਸ ਹੀ ਨਾ ਕਰੀਏ ਜੀ ਕਿਸੇ ਦਿਨ।
ਅੱਛਾ ਜੀ।
ਹਾਂਜੀ ਹਾਂਜੀ।
ਮਤਲਬ ਕਿ ਤੁਸੀਂ ਮੰਨਦੇ ਹੋ ਵੀ ਜਿਹੜੀ ਤੁਸੀਂ ਸਵੇਰੇ ਆਉਂਦੇ ਹੋ ਵੀ ਇਹ ਘਾਲਣਾ ਜਿਹੜੀ ਹੈ ਇਹ ਥਾਂ ਪੈ ਰਹੀ ਹੈ, ਸਹੀ ਹੈ ਇਹ?
ਹਾਂਜੀ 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 ਬਿਲਕੁਲ, ਹੁਣ ਤਾਂ ਦਿਲ ਕਰਦਾ ਜੀ ਵੀ ਕਿਸੇ ਦਿਨ ਮਿਸ ਹੀ ਨਾ ਕਰੀਏ ਜੀ, ਵੀ ਹਰ ਰੋਜ਼ ਆਈਏ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਸਾਡੇ ਵੱਲੋਂ ਬਹੁਤ ਬਹੁਤ ਅਮਰਿੰਦਰ ਵੀਰ ਨੂੰ ਦੁਆਵਾਂ ਅਤੇ ਸੱਚੇ ਪਾਤਸ਼ਾਹ ਮਹਾਰਾਜ ਇਹਨਾਂ ਨੂੰ ਆਪਣੇ ਲੜ ਲਾਣ, ਲੜ ਤਾਂ ਲੱਗੇ ਹੀ ਹੋਏ ਆ, ਅਤੇ ਇਹਨਾਂ ਨੂੰ ਹੋਰ ਵੀ ਜੀਵਨ ਦੇ ਵਿੱਚ ਬੁਲੰਦੀਆਂ ਦੇ ਉੱਤੇ ਪਹੁੰਚਾਉਣ, ਇਹਨਾਂ ਨੂੰ ਪਰਿਵਾਰਕ ਤੌਰ ਦੇ ਉੱਤੇ ਵੀ ਅਤੇ ਜਿਹੜੀ ਇਹ ਜੋਬ ਕਰਦੇ ਉਹਦੇ ਵਿੱਚ ਵੀ, ਅਤੇ ਜਿੱਦਾਂ ਬਾਪੂ ਜੀ ਦਾ ਇਹ ਪਰਿਵਾਰ ਚੱਲਿਆ ਆ ਰਿਹਾ ਪਿੱਛੇ, ਨੰਬਰਦਾਰ ਨੇ ਬਾਪੂ ਜੀ, ਉਹੀ ਤਰੱਕੀ ਉਸੇ ਤਰੀਕੇ ਦੇ ਨਾਲ ਗੁਰੂ ਮਹਾਰਾਜ ਇਹਨਾਂ ਦੇ ਪਰਿਵਾਰ ਦੇ ਉੱਤੇ ਮਿਹਰ ਕਰਕੇ ਰੱਖਣ। ਅਤੇ ਸਾਨੂੰ ਸਮਾਂ ਦੇਣ ਦੇ ਲਈ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਘੱਟ ਸ਼ਖਸੀਅਤਾਂ ਇੱਦਾਂ ਦੀਆਂ ਹੁੰਦੀਆਂ ਜਿਨ੍ਹਾਂ ਨੂੰ ਮਿਲ ਕੇ ਵਾਕਈ ਚੰਗਾ ਲੱਗਦਾ ਹੈ ਨਾ, ਦਿਲ ਤੋਂ ਚੰਗਾ ਲੱਗਦਾ। ਅਤੇ ਤੁਸੀਂ ਵੀ ਦੁਆਵਾਂ ਦਿਓ ਵੀਰ ਨੂੰ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਸਾਡੇ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਪ੍ਰੇਰਨਾ ਮਿਲ ਸਕੇ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।